ਲਓ ਜੀ, ਪਹੁੰਚ ਗਏ ਮਾਹਲਾਂ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਇੰਨੀ ਸਾਜਰੇ ਕਾਹਨੂੰ, ਤਾਂ ਰਾਤ ਦੀ ਰੋਟੀ ਦੀ ਤਿਆਰੀ ਕਰੀ ਵੀ ਤੀ ਯਾਰ, ਤੁਸੀਂ ਸਾਜਰੇ ਆ ਗਏ।
ਉਹ ਕਿਆ ਕਰੀਏ ਜੀ।
ਆ ਫੜ ਲਾ, ਮੈਨੂੰ ਦੇਖ ਲੈ।
ਵਿੱਕੀ ਵੱਲ ਦੇਖ।
ਆ ਜਾ, ਤੂੰ ਠੀਕ ਹੈ?
ਓਏ, ਇਹਨੂੰ ਤਾਂ ਵਿਚਾਰੇ ਨੂੰ ਨੀਂਦ ਆਉਂਦੀ ਸੀ, ਨੀਂਦ ਮੇਰੀ ਚੱਕ ਲਿਆ ਇਹਨੂੰ।
ਇਹ ਵੀ ਤਾਂ ਹੀ ਦੇਖਦਾ, ਕਹਿੰਦਾ ਕਿੱਥੇ ਆ ਗਿਆ ਮੈਂ।
ਓਏ ਲੱਡੂ।
ਕਾ ਕਰਦਾ ਸੀ? ਕਾ ਕਰਦਾ ਸੀ? ਦੇਖੀ, ਦੇਖੀ, ਕੋ ਮਾਰਦਾ ਸੀ ਤੈਨੂੰ? ਤੈਨੂੰ ਕੋ ਮਾਰਦਾ ਸੀ?
ਵੈਸੇ ਇਹਨਾਂ ਨੇ ਕਰੀ ਵੀ ਤੀ ਜੀ ਦੁਪਹਿਰ ਦੀ ਰੋਟੀ ਦੀ ਤਿਆਰੀ ਤੁਹਾਡੀ। ਹਾਂ, ਮੈਂ ਵੀ ਸ਼ਾਮ ਸ਼ੂਮ ਦੀ ਰੱਖਿਆ ਕਰੋ ਪ੍ਰੋਗਰਾਮ।
ਉਹ ਕਿਆ ਕਰੀਏ ਜੀ ਹੁਣ ਤੁਸੀਂ। ਨਹੀਂ, ਇਹਦੇ 'ਚ ਦੇਖੋ ਜੀ, ਪਤਾ ਗੱਲ ਕੀ, ਇਹਦੇ 'ਚ ਕਸੂਰ ਕੋਈ ਸਾਡਾ ਨਹੀਂ, ਤੁਸੀਂ ਜਵਾਈ ਓ ਇਹੋ ਜਿਹਾ ਲੱਭ ਲਿਆ ਜਿਹੜਾ 1 ਵਜੇ ਦੁੱਧ ਪਾ ਕੇ।
3 ਵੱਜ ਗਏ।
ਜਿਹੜਾ 1 ਵਜੇ ਡਿਊਟੀ ਤੋਂ ਵਿਹਲਾ ਹੁੰਦਾ।
1 ਵਜੇ ਵਿਹਲਾ ਹੁੰਦਾ ਜੀ।
ਨਵਾਂ ਹੀ ਸੱਪ ਕੱਢ।
ਨਹੀਂ, ਫਿਰ ਇੱਕ ਹੋਰ ਚੱਕਰ ਹੋ ਗਿਆ ਨਾ, ਫਿਰ ਦੀਦੀ ਆ ਗਈ ਤੀ, ਉਹ ਰੋਪੜ ਆਏ ਵੇ ਤੇ ਦਵਾਈ ਨੂੰ, ਫਿਰ ਭੈਣ ਨੂੰ ਛੱਡ ਕੇ ਆਇਆ ਜੀ ਦੁਬਾਰਾ ਫੇਰ ਜਾ ਕੇ।
ਚੱਲ ਕੋਈ ਜ਼ਿੰਮੇਵਾਰੀਆਂ ਤਾਂ ਭੁਗਤਾਉਣੀਆਂ।
ਹਾਂਜੀ, ਹਾਂ।
ਪਰਸੋਂ ਰੌਲਾ ਪਾਇਆ ਪਿਆ, ਬੂਈ ਆ ਗਈ, ਬੂਈ ਆ ਗਈ, ਬੂਈ ਆ ਗਈ।
ਹਾਂਜੀ ਹਾਂ, ਤਾਂ ਕਰਕੇ।
ਤੇ ਮਿਲੇ ਜਾਂਦੀ ਆ, ਮਿਲਾ ਲਈ।
ਉਹਦੇ ਕਰਕੇ ਫਿਰ।
ਮੈਂ ਕਹਿੰਦਾ ਇੱਥੇ ਬਲੌਗ ਪੂਰਾ ਕਰ ਦੇਣਾ ਤੁਸੀਂ, ਆਪਾਂ ਜਾਣੇ ਨਹੀਂ ਕਿ ਇੱਥੇ ਹੀ 10 ਵਜੇ ਦਾ ਪਤਾ ਹੀ ਹੋਣਾ।
ਚਲੋ ਫਿਰ ਭਾਈ, ਕੱਢੋ ਸਮਾਨ।
ਸਮਾਨ ਫੜੋ ਵੀ।
ਮੈਂ ਕੱਢਦਾ, ਜੈਸੇ ਨੂੰ ਫੜੀ ਮਾੜਾ।
ਚਾਚੇ ਨੂੰ ਫੜਾਓ ਤੁਸੀਂ। ਮਿਲਾ
ਲਿਆਓ ਜੀ, ਮੈਂ ਬਣਦਾ ਕੈਮਰਾਮੈਨ।
ਤੈਨੂੰ ਛਾਈ ਜਾਣੇ ਮਾਰਦੇ ਸੀ।
ਲੱਡੂ ਮੇਰੇ ਹਿੱਸੇ ਚ ਆ ਗਏ।
ਹਾਂ, ਇੱਥੇ ਤੇ ਦੇਖ ਲੈ ਅੰਬ।
ਲੇਡੀਜ਼ ਵਾਲਾ ਸਮਾਨ।
ਨੂਰ।
ਆ ਜੀ।
ਨੂਰ ਕਿੱਥੇ ਨੂਰ?
ਨੂਰ ਇੱਥੇ ਹੀ ਫਿਰਦੀ ਸੀ। ਉੱਧਰ ਫਿਰਦੀ ਹੋਣੀ ਉਹ।
ਉਹ ਗੇਟ ਲਾਉਣ ਲੱਗੀ, ਕਹਿੰਦੀ ਕੋਈ ਸਮਾਨ ਨਾ ਉਤਾਰ ਲੈ ਜਾਵੇ ਗੱਡੀ 'ਚ ਤੇ।
ਤੂੰ ਠੀਕ ਆ? ਤੈਨੂੰ ਮਾਰਦੇ।
ਹਾਂ, ਸਾਰਾ ਸਮਾਨ ਇਹਨੂੰ ਫੜਾਤਾ, ਪਰਸ ਪਾ ਲਿਆ ਕੱਛ 'ਚ।
ਨਾ, ਨਾ, ਹੈਗਾ
ਝੋਲਾ ਖਾਲੀ ਦਾ ਰਹਿਣ ਦੋ।
ਉਹਦਾ ਜਾਣ ਕੇ ਚੱਕਿਆ ਉਹਨੇ ਵੀ, ਚਾਚੇ ਨੇ ਗੱਲ ਕਹਿਤੀ, ਹੁਣ ਸੰਭਾਲਣੀ ਵੀ ਤਾਂ ਹੈਗੀ ਤੀ ਮੌਕੇ ਪਰ।
ਵੀ ਹੈਗਾ ਕੁਛ ਵਿੱਚ।
ਹਾਂ।
ਨਾ, ਉਹ ਮੈਂ ਕੇਲੇ ਵਾਲਾ ਚੱਕ ਲੈਣਾ।
ਦੂਆ ਚੱਕ ਹੋ ਗਿਆ ਭੁਲੇਖੇ ਨਾਲ। ਹਾਂ ਪੁੱਤ।
ਪਾਪਾ ਮੇਰੇ ਉਹ
ਨਾ, ਮੈਂ ਇਹਦੇ ਚ ਰੱਖ ਦੇ, ਰੱਖ ਦੇ, ਚੱਲ।
ਉਹਨੇ ਨੂਰ ਨੇ ਲੈਣਾ। ਪਗਲ ਨੂਰ ਨੇ ਲੈ ਲੈਣਾ।
ਨੂਰ ਨੇ ਲੈ ਲੈਣਾ, ਕੋਈ ਨਹੀਂ, ਫੇਰ ਕਿਆ ਹੋ ਗਿਆ?
ਨੂਰ ਨੂੰ ਹੋਰ ਤੇ ਤੈਨੂੰ ਹੋਰ ਬਣਾ ਕੇ ਦੇ ਦੂੰਗਾ, ਨੂਰ ਨੂੰ ਦੇ ਦੇ, ਨਹੀਂ ਨੂਰ ਨੂੰ ਮੈਂ ਹੋਰ ਬਣਾ ਕੇ ਦੇ ਦਿੰਦਾ, ਠੀਕ ਆ?
ਨਹੀਂ, ਮੇਰਾ ਹੈ।
ਹਾਂ ਚੱਲ ਤੇਰਾ ਹੈ, ਨੂਰ ਨੂੰ ਆਪਾਂ ਹੋਰ ਬਣਾ ਕੇ ਦੇ ਦਾਂਗੇ ਪੁੱਤ।
ਇਹ ਆਪਣੀ ਉਹ।
ਆਪਣੀ ਉਹ ਆ ਦੀਦੀ ਆ ਤੇਰੀ।
ਦੀਦੀ ਨਹੀਂ ਮੇਰੀ।
ਮਾਸੀ ਆ ਤੇਰੀ। ਚੱਲ ਤੂੰ ਉਹਦੀ ਮਾਸੀ ਆ।
ਨੂਰ ਵਾਲੀ ਤਾਂ ਘੱਟੇ ਬਣਦੀ ਆ ਜੀ।
ਨਿਆਣੇ ਦੀ ਸਾਰਿਆਂ ਦੇ ਆਹੀ ਕੁਛ ਹੁੰਦਾ।
ਕੱਲ ਪਰਸੋਂ ਬਹੁਤ ਝੱਜੂ ਪਾਇਆ ਇਹਨਾਂ ਨੇ।
ਹਾਂ।
ਉਹ ਜਿਹੜੀ ਚੀਜ਼ ਉਹਨੇ ਲੈਣੀ ਆ ਇਹਨੇ ਮੰਗਣੀ, ਜਿਹੜੀ ਇਹਨੇ ਮੰਗਣੀ ਉਹ ਫਿਰ ਉੱਤੇ ਖੋਂਦੀ ਆ।
ਉਹੀ ਹੈ ਇਹਨੇ ਲੈਣੀ। ਚੱਲ ਇਹਦੀ ਸੀਟ ਆ ਹੈ, ਇਹਦੀ ਸੀਟ ਤਾਂ ਹੈ।
ਮੇਰੀ ਤਾਂ। ਪਾਪਾ, ਮੈਨੂੰ ਖਿਲਾ ਦੋ ਕੋਨਾ।
ਆ ਦੀਦੀ ਨੂੰ ਕਹਦੇ, ਦੀਦੀ ਖਿਲਾਓ, ਦੀਦੀ ਖਿਲਾਊਗੀ ਲੈ ਬਾ।
ਨਹੀਂ, ਮੈਂ ਖਾਊਂਗੀ ਆਪਣੀ।
ਉਰੇ ਬਹਿ ਕੇ ਨਹੀਂ ਖਾਣੀ, ਉਹ ਉੱਥੇ ਬਹਿ ਜਾ ਉੱਪਰ।
ਆਪਣੀ ਜਗ੍ਹਾ ਤੇ ਚਲੀ ਗਈ।
ਉਹ ਤਾਂ ਆਪਣੀ ਹੈ। ਫੇਰ ਕਹੀ ਹਾਂ ਚਾਹੁੰਦੇ ਨੂੰ।
ਇਹਨੂੰ ਦੇਖ ਲਓ।
ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਹੋਣੀ ਜੀ।
ਨਮਸਕਾਰ ਸਰਕਾਰ।
ਅਸੀਂ ਡੀਕ ਡੀਕ ਬਾਜੇ ਹੋ ਗਏ ਤੁਹਾਨੂੰ।
ਮੈਂ ਸੌ ਲਈ।
12 ਵਜੇ ਦੇ ਡੀਕਦੇ ਆ। ਹੁਣ ਤਾਂ ਮੈਨੂੰ ਵੀ ਨੀਂਦ ਲੱਗ ਗਈ ਤੇ ਹੁਣ ਮੈਂ ਜੈਸਮੀਨ।
ਕੁਛ ਰੋਪੜ ਅੱਜ ਦੁੱਧ ਪਾਉਂਦੇ ਪਾਉਂਦੇ ਨੂੰ ਮੀਂਹ ਜਿਹਾ ਲੱਗ ਗਿਆ ਜੀ। ਉਹਦੇ ਕਰਕੇ ਫਿਰ ਹੋਰ ਮੈਂ 15-20 ਮਿੰਟ ਲੇਟ ਹੋ ਗਿਆ।
ਇਹਦੇ ਕਰਕੇ।
ਚੱਕਰ ਪੈ ਜਾਂਦਾ।
ਹਾਂ।
ਹਾਂਜੀ ਹਾਂ।
ਤੂੰ ਹਾਜਾ ਯਾਰ, ਹਾਜਾ ਚਾਚੂ ਮਾਰਦਾ ਤਾਂ ਮੇਰੇ ਪੁੱਤ ਨੂੰ ਪਿੱਛੇ ਸੀ ਇੰਨਾ ਗੁੱਦਦਾ ਸੀ।
ਗਰਮੀ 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 ਗਰਮੀ।
ਗਰਮੀ ਨੇ ਤਾਂ ਵੱਟ ਕੱਢੇ ਪਏ ਜੀ, ਬਹੁਤ ਗਰਮੀ।
ਬਸ 10 ਕੁ ਮਿੰਟ ਮੀਂਹ ਜੇ ਪੈਣ ਲੱਗੇ ਠੰਡਾ ਦਾ ਹੁੰਦਾ ਮੌਸਮ, ਉਹ ਤੋਂ ਬਾਅਦ ਫੇਰ ਉਹੀ ਹਾਲਾਤ ਹੋ ਜਾਂਦੇ।
ਉਹਦੇ ਕਰਕੇ ਜ਼ਿਆਦਾ ਹੋ ਜਾਂਦੀ ਚਾਚਾ ਜੀ ਵੈਸੇ।
ਹੂੰ।
ਨਾ ਗਰਮੀ ਜ਼ਿਆਦਾ ਹੋ ਜਾਂਦੀ।
ਕਿੰਨੇ ਠੀਕ ਠਾਕ ਹੈ ਜੀ? ਕਿੰਨੇ ਕੁ ਦੂਰ ਤੇ ਆਏ?
ਹਾਂਜੀ, ਸਭ ਠੀਕ।
ਪਾਪਾ, ਚੂਚੂ ਖਿਲਾਓ।
100।
ਮੈਂ ਖਿਲਾਉਂਦਾ ਫਿਰ।
ਕਿੰਨੇ ਕੁ ਵਜੇ ਤੁਰ ਪਏ ਤੇ ਜੀ?
ਜੈਸਮੀਨ ਇਹਨੂੰ ਮੈਂ ਕਹਿਣਾ ਮਾਂ ਵੀ ਕਿੱਥੇ ਕਾ ਗਏ, ਕਹਿੰਦੇ ਤੁਰ ਪਏ। ਮੈਂ ਹੈ ਵੀ ਤੁਰਕੀ ਆਉਣੇ ਵਾਲਾ ਲੱਗਦਾ ਕੰਮ।
ਦੀਦੀ ਨੇ ਮੈਸੇਜ ਕੀਤਾ ਸੀ ਮੈਨੂੰ।
ਗੱਡੀ 'ਚ ਨਹੀਂ ਆਉਣਾ, ਮੈਂ ਤੁਰਕੀ ਆਉਂਦੇ ਲੱਗਦਾ ਮੈਨੂੰ, ਜਿਹੜੇ ਪਹੁੰਚੇ ਨਹੀਂ ਹੈਗੇ।
ਚੱਲ ਵੀ ਅਸੀਂ ਤੁਰੇ ਨਹੀਂ ਸੀਗੇ।
ਮੈਨੂੰ ਪਤਾ ਹੈ, ਮੈਂ ਤਾਂ ਤਾਂ ਹੀ ਤਾਂ ਮੈਂ ਕਦ ਚੁੱਪ ਪਈ ਸੀ।
ਤੇ ਇਹਨਾਂ ਨੂੰ ਵੀ ਆਪਣਾ ਓਹਲਾ ਰੱਖਣਾ ਨਹੀਂ ਆਉਂਦਾ ਵੀ ਗਾਹਾਂ ਨੂੰ ਬੰਦਾ ਯਕੀਨ ਨਾ ਕਰੇ ਵੀ ਸਾਡੇ ਪਰ ਸਾਰਾ ਕੁਝ ਦੱਸ ਦੇਣਾ ਹੁਣ।
ਸੱਚ ਦੱਸ ਦੋ।
ਵੀ ਹਲੇ ਅਸੀਂ ਤੁਰੇ ਨਹੀਂ ਗਏ।
ਨਹੀਂ, ਇਹ ਤਾਂ ਪਹਿਲਾਂ ਉਹਦਾ ਰੱਖਣਾ, ਇਹ ਤਾਂ ਸਾਡੀ ਲੱਗ ਰੱਖਦੀ ਭੇਤਣਾ।
ਮੈਂ ਤੇ ਕਾਹਦੇ, ਮੈਂ ਇਹਨਾਂ ਨੂੰ ਦੱਸਿਆ ਨਹੀਂ, ਅੱਧੇ ਘੰਟੇ ਬਾਅਦ ਦੱਸਿਆ ਨੂੰ। ਮੈਂ ਕਿਹਾ ਉਹ ਕਹਿੰਦੇ ਤੁਰ ਪਏ।
ਨਹੀਂ।
ਜਦ ਦੀਦੀ ਨੇ ਕਿਹਾ।
ਜੈਸਮੀਨ ਕਹਿੰਦੀ ਵੀ ਰਵਿੰਦਰ ਕਹਿੰਦਾ ਬੁੱਢੇ ਭੋਰਾ ਕੋਲ ਆ ਗਏ। ਸੱਚ ਦੀਦੀ ਕਹਿੰਦੀ, ਵਿੱਕੀ ਕਹਿੰਦਾ ਨਾ ਨਾ, ਬੁੱਢੇ ਭੋਰਾ ਨਹੀਂ ਹੈਗਾ, ਘਰੇ ਆ।
ਝੂਠ ਬੋਲ ਕੇ ਕਹਿੰਦੇ ਅਸੀਂ ਵੀ ਸੱਚ ਬੋਲ ਪੈਂਦੇ ਆ।
ਨਾ ਚਾਹੀਦਾ ਵੀ ਆ, 100 ਝੂਠਾਂ ਪਰ ਇੱਕ ਸੱਚ ਭਾਰੂ ਪੈ ਜਾਂਦਾ।
ਚੱਕਰ ਹੋਇਆ ਜੀ ਏਦਾਂ, ਫਿਰ ਜਦ ਦੀਦੀ ਨੂੰ ਛੱਡਣ ਗਿਆ ਜੀ
ਲੈ ਸਾਫ਼ ਕਰ।
ਹਾਂ।
ਰੋਪੜ, ਫਿਰ ਲੱਡੂ ਤਾਂ ਮੈਂ ਉੱਥੀ ਤੇ ਲੈ ਸਕਦਾ ਤਾਂ ਰੋਪੜ ਤੇ, ਉਹ ਹੁਣ ਕਿੱਥੇ ਗਿਆ ਹੋਇਆ ਤਾਂ।
ਘੁੰਮ ਕੇ। ਚੱਪਲਾਂ ਪਾ ਉੱਤੇ।
ਪਰ ਮੈਂ ਸਵੇਰੇ ਲੱਕੀ ਬਾਈ ਨੂੰ ਫੋਨ ਕਰਤਾ ਤਾ।
ਹਾਂ, ਇਹਨਾਂ ਨੇ ਤਾਜ਼ੇ ਬੱਟੇ ਵੇ।
ਹਾਂਜੀ, ਹਾਂ।
ਮੈਂ ਵੀ ਉੱਥੀ ਤੇ ਲੈ ਕੇ ਆਇਆ।
ਤਾਜ਼ੇ ਬੱਟੇ ਵੀ ਤੇ ਜੀ। ਫਿਰ ਮੈਂ ਕਿਹਾ ਵੀ ਅਗਲੇ ਨੇ ਕਈ ਵਾਰ ਚਲੋ ਹੋ ਵੀ ਸਕਦਾ ਵੀ ਅਗਲੇ ਨੇ ਕਿਸੇ ਨੂੰ ਜਵਾਬ ਦਿੱਤਾ ਹੋਵੇ ਸਾਡੇ ਕਰਕੇ ਵੀ ਭਾਈ ਯਾਰ ਇੰਨੇ ਤਾਂ ਹੈ ਨਹੀਂ ਜੀ, ਚਲੋ ਹਨਾ ਵੀ ਜਾਣਾ।
ਚਾਰ ਬੰਦ ਕਰਕੇ ਉਹਨੂੰ।
ਮੈਂ ਕਿਹਾ ਇਹ ਚੰਗੇ ਜਿਹੇ ਨਹੀਂ ਲੱਗਦੇ।
ਇਹਨੇ ਤਾਂ ਸਾਰੇ ਖਰਾਬ ਕਰ ਦੇਣੇ।
ਜੇ ਕਰਿਆ ਬੰਦ ਰੱਖਿਆ ਖਿੱਚ ਮਖਾਨੇ ਚ।
ਨਾਲੇ ਤੈਨੂੰ ਛੁੱਪੂ ਛੁੱਪੂ ਕਰਕੇ ਨੇ ਕੁੱਟ ਦੇਣਾ।
ਜਾ।
ਇਹ ਕਹਿੰਦਾ ਮੈਨੂੰ ਕੋਈ ਪੁੱਛਦਾ ਹੀ ਨਹੀਂ।
ਜਾ ਰੱਖ ਕੇ।
ਤਾਂ ਹੀ ਗਲੋਟਣੀਆਂ ਖਾਂਦਾ।
ਘੁੰਮ ਜਾਂਦਾ ਜੀ ਹੁਣ ਤਾਂ ਪਿਆ ਪਿਆ।
ਓਏ, ਤਾਂ ਹੀ ਗਲੋਟਣੀਆਂ ਖਾਂਦਾ ਸੀ। ਆਹੋ ਫਿਰ ਤਾਂ ਹੀ ਖਾਂਦਾ ਗਾ ਮੈਂ ਗਲੋਟਣੀ ਦਾ, ਮੈਨੂੰ ਕੋਈ ਚੱਕਰ।
ਮੈਨੂੰ ਐਂ ਲੱਗਦਾ ਤੇਰੇ ਕੋਲੇ ਆਉਣਾ ਫਿਰਦਾ।
ਹਾਂ।
ਨਾਨੂ ਕੋਲ ਜਾਣਾ।
ਇਹਨੇ ਤੇ ਆਪਣੀ ਨੀਂਦ ਵੀ ਪੂਰੀ ਕਰ ਲਈ।
ਲਾ ਬਈ, ਹੁਣ ਇਹਨਾਂ ਨੂੰ ਚਾਹ ਚੂਹ ਤੁਸੀਂ ਕੋਈ ਨਹੀਂ ਦੇਣੀ, ਤੁਸੀਂ ਰੋਟੀ ਦੀ ਕਰੀ ਵੀ ਤਿਆਰੀ, ਰੋਟੀ ਦਿਓ ਇਹਨਾਂ ਨੂੰ ਸਿੱਧੀ ਉਹ।
ਬਸ ਹੁਣ ਤੁਸੀਂ
ਨਾ ਠੀਕ ਆ ਫਿਰ ਗੱਲ, ਚਾਹ ਵਾਲਾ ਦਾ ਟਾਈਮ, ਜੇ ਚਾਹ ਪੀ ਲਈ ਫਿਰ 5 ਵਜੇ ਰੋਟੀ ਖਾਓਗੇ, 5 ਵਜੇ ਤੁਸੀਂ ਕਹਿਣਾ ਅਸੀਂ ਡੰਗਰ ਚੋਣੇ ਆ, ਘੰਟਾ ਇੱਕ ਰਹਿ ਗਿਆ ਵਿੱਚ, ਇੱਕ ਘੰਟੇ 'ਚ ਕਿਆ
ਜੋ ਮਰਜ਼ੀ ਕਰ ਲਓ।
ਜੇ ਬੱਜੇ ਦੁੱਧ ਚੋਣ ਦੇ ਨਾਮ ਭੇਜਣਾ ਹੀ ਨਹੀਂ ਅਸੀਂ।
ਹੂੰ।
ਹਾਂਜੀ।
ਅੱਜ ਮਾਸੀ ਬਹੁਤ ਚਾਹ।
ਫਿਰ?
ਅੱਜ ਵੀ ਮਾਸੀ ਭੇਜਦੀ ਲੱਗਦਾ।
ਅੱਜ ਮਾਸੀ ਦਾ ਬਹੁਤ ਖਤਰਨਾਕ ਹੋਈ ਵੀ ਆ।
ਆਪਣੀ ਕੋਈ ਗਲਤੀ ਨਹੀਂ ਹੈਗੀ, ਆਪਾਂ ਤਾਂ ਕੋਰੇ ਕਰਾ ਦੇ, ਆਪਣੀ ਕੋਈ ਗਲਤੀ ਨਹੀਂ।
ਚਿੱਤਾ ਤਾਂ ਚੋਣੀਆਂ ਵੀ ਨਹੀਂ ਡੰਗਰ, ਜੇ ਤਾਂ ਤੂੰ ਗਲਤੀ ਫਿਰ ਤਾਂ ਤੂੰ ਪਰਦਾ ਤਾਂ ਫਿਰ।
ਜਿਹਦੀ ਗਲਤੀ ਆ ਫੇਰ ਹੋਰੇ ਲੈ ਜਾਊਗਾ ਭਾਈ ਪਨਿਸ਼ਮੈਂਟ, ਤੁਸੀਂ ਜਾ ਕੇ ਮੇਰੇ ਸਾਥ
ਹਾਂ, ਕਰ ਲਓ।
ਭਾਈ ਐ ਕਰਿਓ, ਆਟਾ ਗੁੰਨ ਕੇ ਰੋਟੀ ਪਕਾ ਲਿਓ।
ਰੋਟੀ ਮੈਂ ਉਰੇ ਦੇ ਲਿਆਉਂਗਾ ਹੁਣ।
ਰੋਟੀ ਦਾ ਰੋਪੜ ਦੀ ਕਰਦੀ।
ਕੋਈ ਨਾ, ਮੈਂ ਆਪਣੇ ਪਤੀ ਨੂੰ ਕਹਿਣਾ ਵੀ ਚੋਦੇ ਮੇਰੇ ਬੰਦੇ ਦੀਆਂ ਮੈਂ।
ਬਸ। ਨਾ ਉਹ ਵੀ ਚੱਕਰ ਹੈਗਾ ਰੋਪੜ ਇੱਕ ਉਹ ਵੀ ਤਾਂ ਹੈਗਾ ਕਿ ਇਹਨਾਂ ਨੇ ਇੱਕ ਸਰਾਏ ਜੀ ਬਣਾਈ ਵੀ ਆ, 15 ਰੁਪਏ ਇੱਕ ਬੰਦੇ ਦਾ ਖਾਣਾ ਦਿੰਦੇ ਉਹ, 15 ਕਿ 20 ਰੁਪਏ?
ਹਾਂਜੀ, ਉਹ
ਲਹਿਰੀ ਸ਼ਾਹ ਮੰਦਰ ਕੋਲ ਆ।
ਇਹ ਕਦੇ ਵੀ ਨਹੀਂ ਲੈ ਕੇ ਗਏ ਤੁਸੀਂ।
ਆਪਣੀ ਰਸੋਈ ਪਤਾ ਨਹੀਂ ਕਿਹੜੀ ਰਸੋਈ।
ਜਾ ਕੇ
ਹਾਂ।
ਪੰਜ ਨਹੀਂ, 5 ਰੁਪਏ ਸ਼ਾਇਦ।
ਨਾ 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 ਨਾ।
15 ਰੁਪਏ ਆ।
10 ਰੁਪਏ ਤਾਂ ਜਦ ਮੈਂ ਗੱਡੀ ਚਲਾਉਂਦਾ ਹੁੰਦਾ ਤਾਂ ਜ਼ਿਆਦਾ ਦਿੰਦੇ ਤੇ ਪਰੌਂਠਾ, 15 ਰੁਪਏ ਰੋਟੀ ਦੀ।
ਉਹ ਉੱਥੇ ਸਟੇਸ਼ਨ ਦੇ ਸਾਹਮਣੇ ਵੀ ਆ ਚਾਚਾ ਜੀ।
ਉਹ ਹਾਂ, ਸਟੇਸ਼ਨ ਸਾਹਮਣੇ ਵੀ ਖੜਦੇ, ਕਹਿੰਦੇ ਲਹਿਰੀ ਸ਼ਾਹ ਮੰਦਰ ਕੋਲ ਵੀ ਹੈਗਾ। ਰੋਟੀ ਤਾਂ ਤੁਹਾਨੂੰ ਉੱਥੇ ਤੇ ਪੈਕ ਕਰਵਾ ਦੇਣੀ, 100 ਰੁਪਏ ਨਹੀਂ ਲੱਗਣਾ ਸਾਰਾ।
ਕੋਈ ਗੱਲ ਨੀ।
ਵਿੱਕੀ ਇਹਨੂੰ ਦੇਖ ਲੈ, ਤੇਰੇ ਬੰਦੇ ਭੱਜਦਾ।
ਹੱਥੀਂ ਕਰਨੇ ਦੀ ਆ।
ਹੈਂ?
ਗੱਲ ਤਾਂ ਹੱਥੀਂ ਕਰਨੇ ਦੀ ਆ।
ਨਾ ਹਾਥੀ ਲੈ, ਇਹਦਾ ਤਾਂ ਹਾਥੀ ਦਾ ਤੁਹਾਨੂੰ ਮਸ਼ੀਨ ਲਾ ਕੇ ਗੈਸ ਚੋਣ ਲਾ ਦੀ ਭਾਈ ਇਹਨਾਂ ਨੂੰ ਗੈਸ।
ਇਹ ਯਾਰ, ਇਹ ਦਾਲ ਤਾਂ ਬਣਾਉਣੀ ਆਉਂਦੀ ਓ, ਇੱਧਰ ਨਾਲ ਚੌਲ ਬਣਾ ਲਈ।
ਨਾ, ਦਾਲ ਤਾਂ ਮੈਂ ਬਣਾ ਕੇ ਆਈ ਦੀ ਆ।
ਨਹੀਂ ਖਲਾਉਣੀ।
ਰੋਟੀ ਖਾਣੀ ਹੈ, ਜਿੱਕਣਾ ਮਰਜ਼ੀ ਖਿਲਾ ਦੀ।
ਤੁਹਾਡੇ ਹੱਥ ਦੀ ਖਾਣੀ।
ਲੈ ਦੱਸ।
ਹਟਦੇ ਨਹੀਂ ਦਿੱਤੇ ਅੱਜ, ਤੂੰ ਐਂ ਕਰ, ਇਹਨਾਂ ਨੂੰ ਭੇਜ ਦੇ।
ਐਂ ਕਰੂੰਗਾ ਉੱਥੇ ਤੇ ਮੈਂ ਘਰਾਂ ਲਿਆਣ ਕੇ ਨਾ ਕੱਲੀ ਕੱਲੀ ਰੋਟੀ ਨੂੰ ਹੱਥ ਲਾ ਕੇ ਦੇ ਦੂੰਗਾ ਭਾਈ ਮੇਰੇ ਹੱਥ।
ਵਿੱਕੀ ਆ ਕਿਆ ਕਰਦਾ?
ਇਹ ਮੇਰੇ ਕੋਲ ਆਉਣ ਨੂੰ ਫਿਰਦਾ ਹੈ। ਕਾਈ ਹੋ ਜਾਣੀ, ਕਾਈਆਂ ਹੋ ਜਾਣੀਆਂ, ਕਾਈਆਂ ਹੋ ਜਾਣੀਆਂ ਕਾਕੇ ਦੀ।
ਉੱਪਰ ਨਹੀਂ ਜਾਣਾ, ਮੈਂ ਮਾਰੂੰਗੀ।
ਕਾਈਆਂ ਹੋ ਜਾਣੀਆਂ।
ਥੱਲੇ ਕਿੱਥੇ ਨੇ?
ਆ ਗਈ ਮਾਸੀ ਦੇ ਅੜਕੇ, ਨਾਨੀ ਦੇ ਅੜਕੇ।
ਠੰਡਾ।
ਕਿਹਨੇ ਮਾਰਿਆ? ਕਿਹਨੇ ਮਾਰਿਆ? ਕਿਹਨੇ? ਲੈ।
ਜਾਣਾ ਲੈਣੇ ਹੁਣ ਪਿੱਛੇ। ਕਿਹਨੇ ਮਾਰਿਆ? ਕਿਹਨੇ ਮਾਰਿਆ ਤੇਰੇ ਪੁੱਤ ਨੂੰ?
ਕੋਈ ਨਾ, ਕੋਈ ਨਾ, ਛੋਰੀ ਕਰ ਦੇ, ਛੋਰੀ ਕਰ ਦੇ।
ਅੱਖਾਂ ਬੰਦ ਕਰਕੇ, ਅੱਖਾਂ ਬੰਦ ਕਰਕੇ।
ਠੀਕ ਆ, ਮਾੜਾ ਜਿਹਾ ਨਿਆਣੇ ਨੂੰ ਡਰਾਣਾ ਵਿੱਚ।
ਨਹੀਂ, ਐ ਡਰਦੇ ਨਹੀਂ ਹੈਗੇ।
ਦੋ ਤਿੰਨ ਵਾਰ ਝਟਕਾ ਖਾ ਲਈ, ਇੱਕ ਤਾਂ
ਨਹੀਂ, ਬਥੇਰਾ ਝਿੜਕੀ ਜਾਂਦੇ ਆ।
ਨਹੀਂ, ਹੁਣ ਜੇ ਇਹ ਚੜ ਜਾਂਦੀ ਫਿਰ ਇਹਨੇ ਹੋਰ ਗਾਹਾਂ ਜਾਣਾ।
ਫੇਰ ਕਹਿੰਦੇ ਰੁਕੇ।
ਹਾਂ।
ਜੂਸ ਪੀ ਲੈ, ਜੂਸ ਪੀ ਲੈ। ਨਾਨੀ ਮਾਰਦੀ ਮੇਰੇ ਪੁੱਤ ਨੂੰ, ਜੂਸ ਪੀ ਲੈ, ਆ ਜੂਸ ਪੀ ਲੈ।
ਬਸ ਉੱਪਰ ਨਹੀਂ ਚੜਨਾ, ਹੋਰ ਜੋ ਮਰਜ਼ੀ ਕਰ ਲੈ ਪੁੱਤ, ਪੌੜੀਆਂ ਹੀ ਚੜਨਾ। ਅੱਛਾ।
ਕੋਈ ਨਾ, ਉੱਪਰ ਨਹੀਂ ਚੜਨਾ ਹੈਗਾ।
ਚਲੋ ਚਲੋ, ਰੋਟੀ ਖਾਈਏ ਆਪਾਂ, ਰੋਟੀ ਖਾਈਏ। ਆਲੂ ਹੈ।
ਆਲੂ ਖਾਣੇ ਆ?
ਕਿਆ ਖਾਣਾ, ਕਿਆ ਖਾਣਾ ਤੈਨੂੰ? ਆਲੂ ਖਾਣੇ ਆ? ਨਾਨੀ ਨਹੀਂ ਬਣਾਏ ਆਲੂ।
ਆਲੂ।
ਨਾਨੀ ਨੂੰ thank you ਕਰਦੇ ਚੱਲ।
Thank you ਕਹਦੇ।
ਨਹੀਂ, ਅਜੇ ਤਾਂ ਤਾਜ਼ਾ ਤਾਜ਼ਾ ਕਾਂਡ ਹੋਇਆ ਵਾ, ਹਜੇ ਨਹੀਂ ਕਹਿਣਾ।
ਤਾਜੀ ਤਾਜੀ ਦੁਸ਼ਮਣੀ ਹੋਈ ਐ, ਇੰਨੀ ਛੇਤੀ ਆ ਕਿਵੇਂ ਬਲਵਾ।
ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ?
ਨਹੀਂ, ਇੱਕ ਮਿੰਟ, ਇੱਕ minute. What is your name?
ਐਨਕਾਂ ਲਵਾ ਕੇ ਕਿਆ ਪੁੱਛਿਆ ਭਾਜੀ ਨੇ, ਕਹਿੰਦਾ ਨੂਰੂ।
ਤੇਰੀ ਕੱਖ
ਨਹੀਂ, ਉਦਾਂ ਠੀਕ ਆ।
ਥੋੜਾ ਦੁੱਖ ਗਿਆ।
ਜਦ ਕਈ ਕਈ ਵਾਰ ਆ ਜੀ।
ਹਲੇ ਦੇਖਾਂ। ਮੈਂ ਕੁਛ ਨਹੀਂ ਕਰਦੀ, ਹੱਥ ਨਹੀਂ
ਜੈਸਮੀਨ ਸਿਖਾਉਂਦੀ ਰਹਿੰਦੀ ਆ।
ਨਹੀਂ ਆ।
ਵਧੀਆ ਗੱਲ ਆ ਜੀ, ਨਿਆਣੇ ਨੂੰ ਹਨਾ ਜਿੱਦਾਂ ਹੁਣ ਗਾਹਾਂ ਸਕੂਲ ਚ ਪਾਉਣਾ, ਉਹ ਫਿਰ ਕੁਛ ਕੁ ਚੀਜ਼ਾਂ ਦਾ ਉਹ ਪਹਿਲਾਂ ਹੀ ਮੰਗਦੇ ਆ ਵੀ ਇੰਨੀ ਕਿ ਇਹਨੂੰ ਹਾਂਜੀ ਹਾਂ, ਇੰਨੀ ਕੁ ਗਿਣਤੀ ਆਉਂਦੀ ਹੋਵੇ, ABC ਆਉਂਦੀ ਹੋਵੇ, ਉਹ ਚੀਜ਼ਾਂ ਹੁਣ।
ਥੋੜਾ ਬਹੁਤ ਆਉਣੀ ਚਾਹੀਦੀ ਹੈ।
ਊੜਾ ਆੜਾ ਸਾਰਾ ਬੋਲਦੀ ਆ ਖੇਲਦੀ ਖੇਲਦੀ, ਪਰ ਕੱਲੀ ਨਹੀਂ ਬੋਲਣਾ ਜਦ ਮੇਰੇ ਕੋਲ ਕੱਲੀ ਹੁੰਦੀ ਆ, ਕਿਸੇ ਸਾਹਮਣੇ ਨਹੀਂ ਬੋਲਦੀ।
ਇਹ ਮਗਰ ਮਗਰ ਬੋਲੀ ਜਾਂਦੀ ਜੈਸਮੀਨ ਦੇ।
ਚੱਲ ਇੰਨਾ ਕੁ ਤਾਂ ਚਾਹੀਦਾ, ਇੰਨਾ ਕੁ ਤਾਂ ਚਾਹੀਦਾ, ਸਾਡਾ ਕਾਕਾ ਵੀ ਬੋਲੇ ਕਰੂਗਾ। ਕਿਆ ਮੈਂ ਸ਼ੁਰੂ ਤੇ ਅੰਗਰੇਜ਼ੀ ਬੋਲੇ ਕਰਨੀ ਕਹਿੰਦਾ ਸ਼ੁਰੂ ਤੇ ਹੀ। ਲੈ ਲੈ ਕਹ ਜਿਹੜੀ ਮੈਂ ਹੁਣ 2 ਕੁ ਮਹੀਨੇ 3 ਮਹੀਨੇ ਅੰਗਰੇਜ਼ੀ ਬੋਲਣੀ, ਤੁਹਾਨੂੰ ਸਮਝ ਨਹੀਂ ਲੱਗਣੀ ਉਹ।
ਜੇ ਬਾਈ ਚਾਂਸ ਨਾ ਕਿਸੇ ਨੇ ਪੋਲਾ ਜਾਂ ਫੜਿਆ, ਗਿਰ ਜਵੇ ਇਹ।
ਜਿੱਦਣ ਉਹ ਨਹੀਂ ਜੀ ਆਏ, ਉਹ ਇੰਗਲੈਂਡ ਵਾਲੇ ਆਏ ਹੋਏ ਤੇ ਜੀ, ਉਹਨਾਂ ਨੇ ਚੱਕ ਲਿਆ ਇਹ।
ਹਾਂ। ਹਾਂ।
ਭਾਈ ਉਹਨਾਂ ਨੇ ਇੱਕ ਬਾਂਹ ਨਾਲ ਚੱਕ ਲਿਆ, ਮੈਂ ਕੋਲ ਬੈਠਾ, ਮੈਂ ਤਿਆਰ ਤਾਂ ਜੀ, ਮੈਂ ਕਿਹਾ ਮੈਨੂੰ, ਮੈਂ ਕਿਹਾ ਇਹਨੇ ਮਾਰਨੀ ਪਿੱਛੇ ਨੂੰ ਛਾਲ ਜੀ ਉਹ ਜਾਣਾ ਜਦੇ ਜੀ, ਪਰ ਉਦੋਂ ਟਿਕਿਆ ਰਿਹਾ ਇਹ, ਸੁੱਤਾ ਪਿਆ ਉੱਠਿਆ।
ਵੀ ਗਿਰ
ਉਹਦੀ ਛਾਲ ਜੀ ਮਾਰੀਆਂ ਨਹੀਂ।
ਮੈਨੂੰ ਐਂ ਡਰ ਲੱਗਿਆ ਰਿਹਾ, ਮੈਂ ਕਿਹਾ ਇਹ ਛਾਲ ਮਾਰੂਗਾ ਪੱਕਾ।
ਇਹ ਤਾਂ ਜਦ ਛੋਟਾ ਜਿਹਾ 2 ਦਿਨ ਤਾਂ ਜਦ ਨਹੀਂ ਟਿਕਿਆ, ਤਾਂ ਸ਼ੀਸ਼ੇ ਚੋਂ ਨਿਕਲਣ ਨੂੰ ਤਿਆਰ ਤਾਂ।
ਜੋ ਪਿੱਛੇ।
ਲੈ ਲੈ ਲੈ।
ਹਾਂ।
ਦੀਦੀ, ਦਰਵਾਜ਼ਾ ਲਾ ਦੋ।
ਤੁਰਨ ਛੇਤੀ ਲੱਗੂਗਾ ਇਹ।
ਹਾਂਜੀ ਹਾਂ।
ਜਿਹੜਾ ਝਟਕੇ ਜਲ।
ਹੁਣ ਵੀ ਇਹ ਆਪਣੇ ਵਜਨ ਪਰੇ ਜਾਂਦਾ ਜੀ।
ਹਾਂ, ਐਨ ਪੂਰਾ ਖੜਾ।
ਹਾਂਜੀ, ਉਦਾਂ ਮਾੜਾ ਜਿਹਾ ਸਹਾਰਾ ਆਲੇ ਦਾਲੇ ਨੂੰ ਜਾਣ ਤੇ ਲਾਉਣਾ ਪੈਂਦਾ, ਨਹੀਂ ਆਪਣੇ ਵਜਨ ਪਰੇ ਆਪ ਖੜਦਾ।
ਵਾਕਰ ਲਿਆਓ ਇਹਨੂੰ।
ਮੈਂ ਕਹਿੰਦਾ ਲੱਤਾਂ ਪਿੱਛੇ ਕਰ ਲਈ।
ਥੋੜਾ ਜਿਹਾ ਹੋਰ ਹੋ ਜਾਵੇ ਤੇਜ਼।
ਨਹੀਂ ਵਜਨ ਇਹਨੂੰ।
ਹਾਂ।
ਬੈਠਣ ਲੱਗ ਜਵੇ ਹਾਲੇ ਤਾਂ।
ਹੋਰ।
ਆਪ ਬੈਠਣ ਲੱਗ ਜਾਵੇ ਫੇਰ ਫੋਕਸ।
ਹੈਗਾ ਇਹ।
ਗਰਦਨ ਸੰਭਾਲਣ ਲੱਗ ਗਿਆ, ਬੈਠਣ ਲੱਗ ਗਿਆ, ਫਿਰ ਬੋਕਰ ਚ ਲੱਗ ਗਿਆ।
ਨੂਰੂ।
ਅੱਜ ਤੇਰੀ ਹੀ ਚਰਚਾ ਚੱਲਦੀ ਹੈ।
ਫੇਰ ਕਰ ਗਈ।
ਨਾਨੀ ਮਾਰੂਗੀ ਫਿਰ।
ਤੇਰੀ ਹੀ ਚਰਚਾ ਚੱਲਦੀ ਹੈ ਅੱਜ।
ਡਰਦੀ ਨਹੀਂ।
ਤੇਰੀਆਂ ਹੀ।
ਚਲੋ।
ਆਹੋ ਫਿਰ।
ਪ੍ਰਸ਼ਾਦਾ ਚਲੋ।
ਮਰਾ ਲਿਆ, ਮਰਾ ਲਿਆ।
ਕਿਆ ਹੋ ਗਿਆ ਹੁਣ?
ਪੌੜੀ ਮਰਾ ਲਈ ਸਿਰ।
ਹਾਏ ਮੇਰਾ ਪੁੱਤ, ਕੀੜੀ ਕਿੱਡੀ ਮਾਰ ਛੱਡੀ ਤਾਂ। ਹੁਣ ਪੌੜੀ ਕਿਹਨੂੰ ਨੂੰ ਆਊਗੀ ਨਹੀਂ, ਇਹ ਵੀ ਮਜ਼ਾਕ ਸਮਝਦੀ ਸੀ।
ਨਾਨੀ ਨੇ ਮਾਰਿਆ ਭਾਈ, ਨਾਨੀ ਨੇ ਮਾਰਿਆ।
ਬਸ ਬਸ। ਕਿੱਥੇ ਵੱਜੀ? ਉਰੇ ਵੱਜੀ। ਹਾਏ, ਬਸ ਬਸ, ਮੈਂ ਪਾਰੀ ਕਰ ਪਾਰੀ ਕਰਕੇ ਠੀਕ ਕਰ ਦਿੰਦੇ ਹਾਂ, ਚੱਲ ਹੋ ਗਿਆ, ਬਸ ਬਸ, ਹੋ ਗਿਆ ਠੀਕ, ਹੋ ਗਿਆ ਠੀਕ, ਚੱਲ ਬਸ।
ਨਾਲੇ ਉੱਥੇ ਬਹਿ ਕੇ ਰੋਟੀ ਖਾ ਲਵਾਂਗੇ, ਉੱਥੇ ਬਿਠਾ ਸਾਰਿਆਂ ਨੂੰ।
ਬਸ।
ਗਰਮੀ ਆ ਬਾਹਰ।
ਆਹੋ, ਚੱਲ ਐਂ ਕਰ ਲਓ।
ਹਨਾ, ਉੱਥੇ ਕੁਰਸੀਆਂ ਨਾਲ ਵਿੱਕੀ ਦੋ ਤਿੰਨ।
ਏਸੀ ਵਾਲੇ ਕਮਰੇ 'ਚ ਚਲੋ।
ਆ ਜਾਓ ਕੋਈ ਨਾ।
ਕਿਆ ਹੋ ਗਿਆ?
ਮੰਮੀ ਗੱਲ ਕਲੋਲ ਹੋ ਗਈ ਜੀ ਕਹਿੰਦੇ।
ਹੈਂ? ਰੀਤ ਵਾਲਾ ਚਮਚਾ ਦਿੱਤਾ ਮੰਮੀ ਨੇ ਆਈਸਕ੍ਰੀਮ ਦਾ, ਉਹ ਵੀ ਹੁਣ ਵਿਚਾਰੇ ਖਾਈ ਜਾਂਦੇ ਹੌਲੀ ਹੌਲੀ।
ਠੀਕ ਆ, ਮੈਂ ਜਾਣ ਕੇ ਖਾਂਦੀ ਆ। ਪਤਾ ਕਿਆ ਗੱਲ ਹੈ, ਆਹ ਨਾਲੇ ਗਿਰਦੀ ਨਹੀਂ ਹੈਗੀ, ਸੋਹਣੀ ਛੋਟੀ ਜਿਹੀ ਆ, ਥੋੜੀ ਜਿਹੀ ਆ।
ਉਹ ਨਹੀਂ, ਸਿਆਣੇ ਬੰਦੇ ਦੇ ਨਾ ਜੀ, ਜਿੱਦਾਂ ਹੁਣ ਜਾੜਾ ਮੈਂ ਠੰਡਾ ਤੱਤਾ ਲੱਗਦਾ ਹੁੰਦਾ, ਇਹਦੇ ਵਿੱਚ ਵਧੀਆ ਹਿਸਾਬ ਜੇ ਵੀ ਉਹ ਪੈਂਦੇ।
ਨਹੀਂ, ਪਰ ਉਹ ਸਭ ਦੇਖਣੇ ਨੂੰ ਅਜੀਬ ਜਿਹਾ ਲੱਗਦਾ ਨਾ।
ਤਾਂ ਇਹਦੇ ਮੈਂ ਹਿਸਾਬ ਦੀ ਖਾਂਦੀ।
ਨਾ, ਮੈਂ ਤਾਂ ਦੇਖਿਆ ਨਹੀਂ ਤਾਂ ਮੈਂ ਕਹਿੰਦਾ, ਮੈਂ ਤਾਂ ਮੈਨੂੰ ਇਹਨਾਂ ਨੇ ਸਾਰੇ ਜੇ ਕਰ ਕਰਕੇ ਦਿਖਾਇਆ।
ਮੈਨੂੰ ਵੀ ਨਹੀਂ ਦੇਖਿਆ, ਮੈਨੂੰ ਕਹਿੰਦੇ ਮੰਮੀ ਦੇਖ, ਮੈਂ ਕਿਹਾ ਬੜੀ ਸੋਹਣੀ ਲੱਗਦੀ ਆ, ਹੋਰ ਕੀ ਦੇਖਣਾ ਮੈਂ ਕਿਹਾ।
ਅੱਛਾ, ਚਮਚਾ ਇਹ ਮਤਲਬ ਜਾਣ ਕੇ ਦਿੱਤਾ ਜੀ।
ਹਾਂ, ਚਿੱਚਰ ਕਰੀ ਆ।
ਹਾਂ, ਠੀਕ ਹੈ, ਠੀਕ।
ਨੂਰ।
ਕੋਈ ਗੱਲ ਨੀ।
ਨੂਰ ਉੱਧਰ ਲੈਪਟਾਪ ਲੱਗੀ ਚਲਾਉਣ, ਪੁੱਤ ਇੱਧਰ ਆ ਜਾ, ਕਰੰਟ।
ਨੂਰੂ, ਇੱਧਰ ਆ ਜਾ।
ਲਾਇਆ ਹੋਇਆ ਉਹਨਾਂ ਨੇ।
ਨਾਨੇ ਨੂੰ ਫੜਾਓ।
ਐ ਮਾਰਦਾ ਛਾਲਾਂ ਦੇ।
ਟੱਪਣ ਲਾਇਆ ਹੋਇਆ।
ਛਾਲਾਂ ਦਾ ਬਹੁਤ ਮਾਰਦਾ ਜੀ ਇਹ।
ਆਈ ਨਾ ਨੂਰ ਦਾ ਧਾਰ ਨੂੰ।
ਐਕਣੀ ਚਾਚਾ ਜੀ ਨੂਰ ਕਰੇ ਕਰਦੀ ਸੀ, ਬਹੁਤ ਜਲਦੀ ਤੁਰਨ ਲੱਗ ਗਈ ਦੀ, ਜਾਨ ਪੈ ਜਾਂਦੀ।
ਕੋਈ ਲੱਤਾਂ 'ਚ ਜਾਨ ਪੈ ਜਾਂਦੀ।
ਜਾਨ ਪੈ ਜਾਂਦੀ, ਹਾਂਜੀ ਹਾਂ, ਇਹ ਗੱਲ ਹੈ।
ਤੇਰੀ ਦਰਾਣੀ ਨੇ ਬਣਾਈ ਹੈ, ਦੇਖਿਆ ਕਿੰਨੀ ਸਵਾਦ ਜਿਹੜੀ ਤੈਂ ਬਣਾਈ ਨੇ, ਪੁੱਛੀ ਵੀ ਨਹੀਂ ਮਟਰ ਪਨੀਰ।
ਕੋਈ ਗੱਲ ਨਹੀਂ।
Very very good.
ਹੁਣ ਕਹੇ ਤੇ ਵੈਰੀ ਗੁੱਡ ਕਹਿਤਾ ਉਹਨੇ।
ਕੋਈ ਗੱਲ ਨਹੀਂ, ਵੈਸੇ ਵੀ ਨਾ ਮਾਮਾ ਦੀ ਜਿਹੜੀ ਚੀਜ਼ ਬਣੀ ਹੁੰਦੀ ਉਹ ਕਈ ਸਵਾਦ ਨਹੀਂ ਆਉਂਦੀ ਹੁੰਦੀ ਨਿਆਣਿਆਂ ਨੂੰ।
ਮਟਰ
ਬਾਅਦ ਚ ਅਹਿਸਾਸ ਹੁੰਦਾ ਜਾਂ ਚਲੇ ਜਾਂਦੀ ਹੈ।
ਨਹੀਂ,
ਪਹਿਲਾਂ ਤਾਂ ਨਖਰੇ ਨਹੀਂ ਮਾਣ।
ਮਟਰ ਪਨੀਰ ਤਾਂ ਬਹੁਤ ਸਵਾਦ ਤਾ ਜੀ।
ਹਾਂ, ਬਾਕੀ ਗੱਲ।
ਹਾਂ।
ਨੰਬਰ।
ਉਹ ਤਾਂ ਮਟਰ ਪਨੀਰ ਫੇਵਰਟ, ਮੈਂ ਆਪਣੇ ਮੁੰਡੇ ਕਰਕੇ ਬਣਾਇਆ।
ਨਾ, ਮਿਕਸ ਸਬਜ਼ੀ ਨਹੀਂ ਸਵਾਦ।
ਨਹੀਂ, ਮਿਕਸ ਸਬਜ਼ੀ ਵੀ ਠੀਕ ਸੀ।
ਬਾ ਹੁਣ ਤਾਂ ਬੋਲਣਾ ਉਹ ਪਾਪੇ ਹੈ।
ਉਹ ਪਾਪੇ।
ਪਤਾ ਕਿਹਦੇ ਕਿਹਦੇ ਦਿਲ ਨੂੰ ਕਿੱਧਰ ਠੇਸ ਪਹੁੰਚ ਜਾਣੀ।
ਪੱਕੀ ਗੱਲ ਹੈ ਜੀ, ਇਹਨਾਂ ਨੇ ਅਲਝਾ ਲੈਣੇ ਹੁਣ ਤਾਂ।
ਅਸੀਂ ਤਾਂ ਇਹ ਕਹਿਣਾ ਵੀ ਉਹ ਕਿਆ ਕਹੇ ਕਰਦੇ ਇਹਦੇ ਵਿੱਚ।
ਦਹੀਂ ਬਹੁਤ ਸਵਾਦ ਆ।
ਹੈਂ, ਦਹੀਂ ਨੂੰ ਕਿਆ ਕਹੇ ਕਰਦੇ?
ਰਾਇਤਾ।
ਰਾਇਤਾ।
ਅੰਗਰੇਜ਼ੀ ਚ ਬੋਲੋ।
ਕਰਡ, ਦਹੀਂ ਨੂੰ ਕਰਡ ਕਹਿੰਦੇ ਆ।
ਨਾ, ਤੂੰ ਕਹਿੰਦੀ ਨਹੀਂ ਕਰਨਾ, ਉਹ ਹੋਰ ਕੁਛ ਕਹੇ ਕਰਦੀ ਹੈ।
ਮਿਕਸ ਰਾਇਤਾ।
ਰਾਇਤਾ ਹੀ ਕਹਿੰਦੀ ਹੁੰਦੇ ਮੰਮੀ।
ਓਏ ਹੋਰ।
ਨਾ, ਇਹ ਕੁਛ ਕਹਿੰਦੀ ਹੁੰਦੀ, ਪਤਾ ਨਹੀਂ ਕਿਆ ਕਹਿੰਦੀ ਹੁੰਦੀ। ਪਤਾ ਨਹੀਂ ਕਿਆ ਕਹਿੰਦੀ ਹੁੰਦੀ ਹੈ।
ਚੱਲ ਕੁਛ ਕਹਿੰਦੀ ਹੋਣੀ, ਅੱਗੇ ਗੱਲ ਦੱਸੋ।
ਉਹਦੇ ਨਾਮ ਤੇ ਅਸੀਂ ਤਾਂ ਇਹ ਕਹਿੰਦਾ ਭਾਈ ਦਹੀਂ, ਦਹੀਂ ਬਹੁਤ ਵਧੀਆ, ਮੇਰੇ ਪਸੰਦ ਦਾ।
ਖੈਰੂ।
ਖੈਰੂ।
ਖੈਰੂ, ਖੈਰੂ।
ਹੋਰ ਚੀਜ਼ ਆ।
ਹਾਂ।
ਉਹ ਖੈਰੂ ਖੈਰੂ ਤੜਕਾ ਲੱਗਦਾ।
ਠੀਕ ਹੈ, ਕੰਮ ਕਰ।
ਅੱਛਾ।
ਜਿਵੇਂ ਆਪਾਂ ਸਬਜ਼ੀ ਨੂੰ ਤੜਕਾ ਲਾਉਂਦੇ ਆ ਨਾ, ਐਵੇਂ ਤੜਕਾ ਲੱਗਦਾ।
ਉਹ ਕਹਿੰਦੀ ਹੁੰਦੀ ਹੈ।
ਹਾਂ।
ਮੰਮੀ ਨਾ ਇਹ ਵਿੱਚ ਤੇ ਹਲਦੀ ਨਹੀਂ ਪਾਉਂਦੀ, ਆਪਾਂ ਹਲਦੀ ਪਾਉਂਦੇ ਆ।
ਕਾਹਤੇ ਨੂੰ ਪਤਾ, ਕਾਹਤੇ ਨੂੰ ਹੁੰਦਾ, ਮੈਨੂੰ ਦੱਸ ਦੇ। ਪਤਾ ਨਹੀਂ ਕਾਈ ਕਰ
ਹਲਦੀ ਪਾਇਆ।
ਅਸੀਂ ਅੱਗੇ ਕਚੌਰੀਆਂ
ਅਸੀਂ ਅਕਲ ਨਹੀਂ।
ਕਾਈ ਕਰ ਨਹੀਂ ਸਾਰਿਆਂ ਦੀ ਇਹ।
ਹਾਂ, ਅੱਗੇ ਅਸੀਂ ਕਚੌਰੀਆਂ 'ਚ ਹਲਦੀ ਨਹੀਂ ਪਾਉਂਦੇ। ਹੁਣ ਕਚੌਰੀਆਂ 'ਚ ਜਿੱਦਾਂ ਦੀਦੀ ਪਾ ਕੇ ਗਈ ਆ ਹਲਦੀ, ਹੁਣ ਹਲਦੀ ਪਾਏ ਬਿਨਾਂ ਕਚੌਰੀ ਨਹੀਂ ਸਵਾਦ ਬਣਦੀ।
ਇਹ ਹਲਦੀ ਦਾ ਟੇਸਟ ਤਾਂ ਉਦਾਂ ਵਧੀਆ ਹੁੰਦਾ ਜੀ।
ਉਹ ਚਾਹੀਦੀ ਆ ਥੋੜੀ।
ਹਾਂਜੀ, ਥੋੜੀ ਪਾ ਲਓ, ਹਾਂਜੀ ਚਾਹੇ।
ਠੀਕ ਆ।
ਤੁਹਾਨੂੰ ਪਤਾ ਸਾਗ 'ਚ ਵੀ ਹਲਦੀ ਪੈ ਜਾਂਦੀ ਹੈ।
ਹਾਂ, ਪੈ ਜਾਂਦੀ ਹੈ।
ਮੈਂ ਜਦੋਂ ਪਹਿਲੀ ਵਾਰ ਖਾਧਿਆ ਸੀ ਨਾ, ਦੋ ਚਮਚੇ ਭਰ ਕੇ ਹਲਦੀ ਦੇ ਪਾਏ ਸੀਗੇ।
ਇਹ ਤਾਂ ਠੀਕ ਹੈ।
ਬਾਅਦ ਚ ਪਤਾ ਲੱਗਿਆ ਵੀ ਸਾਗ 'ਚ ਹਲਦੀ ਪੈਂਦੀ ਸੀ। ਮੈਂ ਛੋਟੀ ਹੁੰਦੀ ਪਹਿਲੀ ਪਹਿਲੀ ਵਾਰ।
ਇਹ ਲਵ ਜਿਹੜੇ ਅੰਦਰ ਜ਼ਖਮ ਹੋਏ ਠੀਕ ਹੋ ਜਾਂਦੇ ਆ।
ਕਾਹਤੇ?
ਹਲਦੀ ਖਾਣ ਨਾਲ।
ਇੱਕ ਵਾਰ ਨਾ ਜੀ ਸਾਡੇ
ਸਬਜ਼ੀ ਹਲਦੀ ਪੈਂਦੀ ਹੈ, ਜ਼ਖਮ ਸਾਗ ਤੇ ਠੀਕ ਹੋ।
ਹਲਦੀ ਨਾਲ।
ਇੱਕ ਵਾਰ ਨਾ ਜੀ ਸਾਡੇ ਤਾਇਆ ਜੀ ਦੇ ਲੱਗ ਗਈ ਸੱਟ।
ਅਸੀਂ ਕਦੇ ਪਾਈ ਨਹੀਂ।
ਤਾਇਆ ਜੀ ਦੇ ਲੱਗ ਗਈ ਇੱਕ ਵਾਰ ਸੱਟ, ਉਹਨਾਂ ਨੂੰ ਕਿਸੇ ਨੇ ਕਹਿਤਾ ਵੀ ਹਲਦੀ ਪੀ ਤੂੰ, ਦੁੱਧ 'ਚ ਨਾ ਚਮਚਾ ਹਲਦੀ ਦਾ ਘੋਲ ਕੇ। ਮੈਂ ਕਹਿੰਦਾ ਇਹੋ ਜਿਹਾ ਉਹ ਵਹਿਮੀ ਥੋੜੇ ਜ਼ਿਆਦਾ ਜੀ, ਇਹੋ ਜਿਹਾ ਰੱਟਾ ਲਾਇਆ ਹਲਦੀ ਦਾ, ਤਾਇਆ ਦਾ ਸਿਆਲ ਸਿਆਲ ਮੈਂ ਕਹਿੰਦਾ ਖਾ ਗਿਆ 3-4 ਕਿਲੋ ਹਲਦੀ।
ਫਿਰ ਜ਼ਿਆਦਾ ਵੀ ਖਰਾਬ ਕਰਦੀ ਹੈ।
ਖਰਾਬ ਕਰਦੀ ਹੈ ਜੀ ਬਹੁਤ।
ਗਰਮੀਆਂ 'ਚ ਪਤਾ ਲੱਗਦਾ ਇਹਦਾ।
ਹਾਂਜੀ, ਬਹੁਤ ਔਖੀ ਛਡਾਈ ਅਸੀਂ ਜੀ।
ਲੈ ਭਾਈ, ਆ ਲੱਗ ਗਿਆ ਕਰਨ, ਕਹਿੰਦਾ ਮੈਂ ਬਥੇਰਾ ਖੇਡ ਲਿਆ ਹੁਣ।
ਉਹ ਤਾਂ ਰੋਜ਼ ਚਮਚਾ ਦੁੱਧ ਮਾ ਘੋਲ।
ਚੌਥੇ ਪੰਜਵੇਂ ਕੁ ਦਿਨ ਅੱਧਾ ਚਮਚਾ ਬਸ ਦੁੱਧ ਪਾ ਦਿਓ।
ਹਾਂਜੀ ਹਾਂ, ਉਹ ਤਾਂ ਡੇਲੀ ਹੋ ਜੀ।
ਪਾਰੀ ਕਰ ਲਾ।
ਵਹਿਮ ਪੈ ਗਿਆ ਬਸ, ਵਹਿਮ ਦਾ ਕੋਈ ਇਲਾਜ ਨਹੀਂ।
ਹਾਂ, ਮੈਂ ਪਤਾ ਨਹੀਂ।
ਆ ਲੋ, ਇਹ ਕਹਿੰਦਾ ਮੈਂ ਬਥੇਰਾ ਖੇਡ ਲਿਆ ਨਾਨੇ ਕੋਲ, ਮੈਨੂੰ ਜਾਣ ਦੋ, ਕਹਿੰਦਾ ਮੈਂ ਆਪਣੀ ਦਾਦੀ ਕੋਲ ਹੁਣ ਜਾ।
ਇਹਦੀ ਡਿਊਟੀ ਜ਼ਿਆਦਾ ਦਾਦੀ ਕੋਲੇ ਰਹਿੰਦੀ ਹੈ ਜੀ।
ਦੀਦੀ, ਕੁੰਡਾ ਖੋਲੀ। ਦੀਦੀ, ਕੁੰਡਾ ਖੋਲ।
ਲੋ ਜੀ, ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਕਮਰੇ ਦੇ ਵਿੱਚ, ਮਤਲਬ ਠੀਕ ਆ, ਉਹਦੀ ਰੌਣਕ ਕਹਿ ਸਕਦੇ ਨੂੰ, ਹਾਸੀ ਮਜ਼ਾਕ ਸਾਰਾ।
ਚੀਕ ਵਾਲਾ ਜ਼ਿਆਦਾ ਨਿਆਣੇ। ਨਿਆਣੇ ਰੋਂਦੇ ਆ।
ਉਹਦਾ ਬਲੌਗ ਦੇ ਵਿੱਚ।
ਦਾਦੀ ਦੀਆਂ ਬਾਹਾਂ ਦੁਖਣ ਲੱਗੀਆਂ ਪਈਆਂ, ਗੱਲਾਂ ਮਾਰਦੇ ਆ।
ਤੇ ਕਹਿੰਦੇ ਵੀ ਜੈਸਮੀਨ ਦੇ ਪਰਾਂਦੇ ਪਰੂੰਦੇ ਚ ਵੀ ਪਾਉਣੇ ਬਈ ਦੇ ਹੁਣ ਪਤਾ ਨਹੀਂ ਪਰਾਂਦੇ।
ਸਾਉਣ ਦੇ ਵਿੱਚ ਤਿਆਰ ਕਰਕੇ ਲੈ ਕੇ ਜਾਣਗੇ ਬਹੂ ਨੂੰ ਉਹ।
ਮੈਂ ਫਿਰ ਤਾਂ ਠੀਕ ਹੈ, ਜਿਹੜੇ ਜਿਹੜੇ ਰੀਤੀ ਰਿਵਾਜ ਆ ਭਾਈ, ਉਹ ਉਸ ਹਿਸਾਬ ਨਾਲ ਚੱਲਣਾ ਹੀ ਪੈਂਦਾ। ਤੇ ਹੁਣ ਉਧਰ ਲਵਪ੍ਰੀਤ ਜੈਸਮੀਨ ਦੇ ਲੱਗੀ ਜੀ ਪਰਾਂਦੀ ਪਰੂੰਦੀ ਜੀ ਪਾਉਣ, ਕਿਆ ਕਰਨ ਲੱਗੀ?
ਕਰਦੇ ਬੜਾ ਜਾ।
ਕਿਆ ਹੋ ਗਿਆ? ਉਹ ਰਹਿਣ ਦੇ ਉਹਨੇ ਡਿਜ਼ਾਈਨ ਜੀ।
ਇੱਧਰ ਹੁਣ ਮੇਕਅਪ ਚੱਲ ਰਿਹਾ।
ਕਹਿੰਦੀ ਮੈਂ ਨਹੀਂ ਕਰਨੇ, ਮੈਂ ਕਿਹਾ ਕੋਈ ਨਾ।
ਹੁਣ ਕਿ ਦੁਨੀਆ ਮੇਰੇ ਹੱਥ 'ਚ ਆ।
ਹਾਂ।
ਮੈਂ ਛੱਡ ਕੇ ਨਹੀਂ ਭੱਜ ਸਕਦੀ, ਮੈਂ ਕਰਕੇ ਹਟੂੰਗੀ।
ਨਾ ਤੂੰ ਤੇਰਾ ਦਿਓਰ ਦਾ ਚੰਦਰਮੁਖੀ ਦਾ ਹੁੰਦਾ ਇਹ, ਇੱਧਰ ਤੈਨੂੰ ਕੁੜੀ ਨੇ ਫੜ ਲਿਆ, ਸਾਨੂੰ ਨਾ ਕਹੀ।
ਨਹੀਂ, ਇਹ 2 ਮਿੰਟ ਦਾ ਹਾਸੀ ਮਖੌਲ ਹੁੰਦਾ ਜੀ, ਹਨਾ?
ਪਰ ਸਾਡੀ ਕੁੜੀ ਨੂੰ ਗੁੱਸਾ ਲੱਗਦਾ।
ਹੋਰ ਕਿ ਇੱਕ ਵਾਰੀ ਵੀਰ ਨੇ ਵੀ ਝਿੜਕ ਤੇ ਵੀ ਤੁਸੀਂ ਤੂੰ ਐਂ ਕਾਤੇ ਬੋਲਦਾ ਭਾਈ ਉਹਨੂੰ?
ਬਸ ਤੂੰ ਜਦੇ ਜੇ ਕੁਛ ਵੱਜਿਆ ਜਦ ਕਹਿ ਕੇ ਆ ਗਈ।
ਆ ਗਈ ਚੰਦਰਮੁਖੀ ਆ ਗਈ।
ਠੀਕ ਆ ਫਿਰ।
ਜਿਕੜਾ ਤਾਂ ਟੀਟਾ ਪਰ ਤੇ ਗਿਰਿਆ ਨਾ, ਜਦੇ ਨਾਲ ਬਦਲ ਗਿਆ ਤੇ ਚੰਦਰਮੁਖੀ ਆ ਗਈ।
ਮੈਂ ਗੱਲ ਕਰਦੀ ਸੀ, ਮੈਂ ਕਿਹਾ ਦੇਖੋ ਹੁਣ ਮਨਕੀਰਤ ਨੇ ਸਗਲੇ ਪਾਏ, ਮੈਂ ਕਿਹਾ ਨਾ ਸ਼ੁਭ ਨੇ ਪਾਏ ਨਾ ਨੂਰ ਨੇ ਪਾਏ, ਕਹਿੰਦਾ ਸ਼ੁਕਰ ਆ ਚੰਦਰਮੁਖੀ ਨਹੀਂ ਬਣੀ ਆ। ਐਂ ਕਰਦਾ।
ਨਾ ਤੂੰ ਨਿਆਣਿਆਂ ਨੂੰ ਚੰਦਰਮੁਖੀ ਦੱਸਣ ਲੱਗ ਗਿਆ ਤੇ ਉਹ ਤਾਂ ਬੜੀ ਨਹੀਂ।
ਇਹ ਚੰਦਰਮੁਖਾ।
ਉਹ ਨਹੀਂ, ਇੱਕ ਦਿਨ ਨਾ ਮੈਂ ਫਿਲਮ ਦੇਖਦਾ ਬਾਈ ਚੰਦਰਮੁਖੀ, ਮੈਂ ਉਦਾਂ ਹੀ ਸਹਿ ਸੁਭਾਅ ਬੈਠੇ ਬੈਠੇ ਫਿਲਮ ਦੇਖਦਾ, ਉਹ ਦੇਖਣਾ ਉਹਦੇ ਮੈਂ ਉਹ ਛਣ ਛਣ ਜੀ ਝਾਂਜਰਾਂ ਉਹ ਪਾ ਕੇ ਘੁੰਗਰੂ, ਉਧਰ ਤੇ ਜੈਸਮੀਨ ਆ ਗਈ ਭਾਈ, ਇਹਨੇ ਵੀ ਝਾਂਜਰਾਂ ਪਾਈ। ਮੈਂ ਤੇ ਮੈਂ ਤੇ ਸਹਿ ਸੁਭਾਅ ਕਹਿ ਹੋ ਗਿਆ, ਐਦਾਂ ਹੋਈ ਗੱਲ।
ਤਾਂ ਕਹਿ ਹੋ ਗਿਆ।
ਮੰਮੀ ਹਜ਼ਾਰ ਵਾਰੀ ਕਹਿੰਦੇ ਆ, ਮੈਂ ਮੰਮੀ ਨੂੰ ਵੀ ਦੱਸਿਆ।
ਉਹ ਨਹੀਂ, ਉਹ ਜਿਹੜੀ ਚੰਦਰਮੁਖੀ ਫਿਲਮ ਆ ਨਾ, ਉਹਦੇ ਚ ਸਾਲਾ ਮੇਨ ਪਾਰਟ ਝਾਂਜਰਾਂ ਦਾ ਹੀ ਆ।
ਝਾਂਜਰਾਂ ਦਾ ਹੀ ਆ ਜੀ, ਹਾਂ।
ਜਦ ਝਾਂਜਰ ਖੜਕਣ ਲੱਗ ਗਈ, ਬਸ ਜਦੇ ਸਾਲਾ ਸਸਪੈਂਸ ਬਣ ਜਾਂਦਾ।
ਪਰ ਇੱਕ ਗੱਲ ਹੈ, ਜਦ ਰਾਤ ਦੇ 12 ਵਜੇ ਨੇ ਜਦ ਇਹਦੇ ਕੰਨ ਕੋਲ ਖੜਕਾਈ।
ਉਹ ਨਹੀਂ ਪਤਾ ਲੱਗਦਾ, ਜਿੰਨਾ ਮਰਜ਼ੀ ਕਹੀ ਜਾਓ, ਇਹ ਅਸੀਂ ਸੁਣਦੇ ਨਹੀਂ।
ਉਹ ਆਕੜ ਗਿਆ ਉਧਰ ਮਨਕੀਰਤ ਸਿੰਘ।
ਗੁੱਸਾ ਆਇਆ ਪਿਆ ਇਹਨੂੰ, ਗੁੱਸਾ ਆਇਆ ਪਿਆ।
ਹਾਂ, ਕਹਿੰਦਾ ਮੈਨੂੰ ਪੁੱਛਦੇ ਨਹੀਂ, ਅੱਜ ਹੋਰਾਂ ਗੱਲਾਂ ਮਾਰੀ ਜਾਂਦੇ ਆ।
ਉਧਰ ਲਵਾਰੀ ਦੇ ਤਲਾਸੀਆਂ ਕਰਨ ਲੱਗੀ ਆ।
ਉਹਦਾ ਰੋਜ਼ ਦਾ ਹੀ ਕੰਮ ਇੱਥੇ ਆ ਕੇ ਆਹੀ ਹੁੰਦਾ।
ਨਾਨੀਆਂ ਦੇ ਕਹਿ ਲਕੋਇਆ ਵਾ ਦੇਖੋ, ਇਹ ਵੀ ਕੁੜੀਆਂ ਨਾਲੋਂ ਘੱਟ ਨਹੀਂ।
ਕਰਦੀ ਆ।
ਤੁਸੀਂ ਆਪਣੇ ਕਮਰੇ 'ਚ ਨਾ ਬੂਟਾ ਲਵਾ ਲਓ ਕੋਈ ਰੋਕ। ਅਰੇ ਪੱਤੇ ਵੀ ਮੰਗੇ ਮਨਕੀਰਤ ਟਿਕ ਜਾਇਆ ਕਰੂਗਾ।
ਪੱਤੇ ਪੁੱਤੇ ਜੇ ਪੱਖਾ ਵੀ ਜਿੱਦਾਂ ਹੁਣ ਤਾਂ ਤੇਜ਼ ਆ ਜੀ, ਜੇ ਪੱਖਾ ਹੌਲੀ ਲੱਗ ਗਿਆ ਨਾ ਚੱਲਣਾ, ਕੱਲਾ ਕੱਲਾ ਫਰ ਦਿਖਦਾ, ਫੇਰ ਦੇਖੀ ਜਾਂਦਾ ਪੱਖੇ ਨੂੰ।
ਲੱਗੀ ਲੱਗੀ ਡਿੱਗਣ ਲੱਗੀ, ਇਹਨੇ ਮੈਂ ਤੇ ਥੱਪੜ ਖਾਣਾ।
ਲਓ ਭਾਈ, ਪੈ ਗਿਆ ਪਰਾਂਦਾ ਜੈਸਮੀਨ ਦੇ। ਅੱਛਾ, ਤਾਂ ਹੀ ਅੱਜ ਸਿੰਪਲ ਜੀ ਬੈਠੀ ਦੀ ਇਹ ਵੀ ਮੈਂ ਹਾਂ ਵੀ ਭਾਈ ਉਧਰ ਤੇ ਆਇਆ ਵਾ, ਹਾਰ ਸ਼ਿੰਗਾਰ ਕਰਨਾ ਹੈ। ਠੀਕ ਆ।
ਵਿੱਕੀ ਤੂੰ ਵੀ ਚੱਕ।
ਤੁਸੀਂ ਕਦ ਨਹੀਂ ਦੱਸਦੇ?
ਲਓ ਜੀ, ਹੁਣ ਚੂੜੀਆਂ ਭਾਈ ਰੰਗ ਬਰੰਗੀਆਂ ਹੈ, ਹਰੀਆਂ ਤੇ ਲਾਲ। ਇਹ ਜਿਹੜੇ ਰੀਤੀ ਰਿਵਾਜ ਆ ਭਾਈ, ਇਹ ਤਾਂ ਪੂਰੇ ਕਰੇ ਜਾਣ ਹਨਾ, ਫੇਰ ਇਹ ਫਾਇਦਾ। ਆਪਣੇ ਹੱਥ ਗਲੇ ਪਾ ਲਾ ਜੈਸਮੀਨ।
ਕਿਉਂਕਿ ਵੈਸੇ ਵੀ ਆਪਣਾ
ਜ਼ਿਆਦਾ ਤਾਂ ਜੈਸਮੀਨ ਹਲਾਉਣ ਤੋਂ ਕੋਈ ਉਹਨਾਂ ਨੇ ਢੰਗ ਦੱਸਿਆ ਤਾਂ ਨਾ ਕਿਵੇਂ ਪਾਉਣੀ ਆ, ਜੇ ਟੁੱਟ ਗਈ ਜਦੇ ਮਾਰ ਚ ਵੜ ਜਾਣਾ।
ਹਾਂ, ਇਹ ਵੀ ਪੰਗਾ।
ਮੈਂ ਕਹਿੰਦੀ ਸਾਬਣ
ਪੈ ਜਾਣੀ।
ਪੈ ਜਾਣੀ ਹੈ, ਪੈ ਜਾਣੀ ਹੈ।
ਲੈ ਜੀ, ਲੈ ਜੀ, ਰੱਖਿਓ।
ਇਹ ਤੂੰ ਤਾਂ ਚੁੰਡੀ ਵੜਦੀ ਆ ਬਈ।
ਚੁੰਡੀ।
ਜਿਹੜੀਆਂ ਆਪਾਂ ਨੇ ਫਿਰ ਉਹ ਪਾ ਲਾ।
ਪੈ ਜਾਣੀ ਆ ਵੀ, ਉਹ ਪਾਣੀ ਆ। ਚੱਲ।
ਹਾਂ ਪੁੱਤ।
ਤੇਲ ਲਾ ਦੇ ਸਰੋਂ ਦਾ।
ਤੇਲ ਲਾ ਲਓ ਥੋੜਾ ਜਿਹਾ, ਹੋਰ ਕਿਆ।
ਆ ਜਾ।
ਡੱਬੀ ਖੋਲਣ ਜਾਂ ਮੈਂ ਖੋਲ?
ਆਪਣੇ ਹੱਥ ਗਲੇ ਪਾ ਲਾ।
ਤੇਲ ਵੇ।
ਹਾਂ, ਇੱਧਰ ਸੌਖੀ ਸਗੋਂ, ਖੱਬੇ 'ਚ ਸਗੋਂ ਸੌਖੀਆਂ ਪੈਣੀਆਂ।
ਹੁੰਦੀ ਆ।
ਸੱਜੇ ਹੱਥ 'ਚ ਹੁੰਦੀ ਹੈ ਕੰਘੀ।
ਨਹੀਂ।
ਨਹੀਂ, ਸੱਜੇ 'ਚ ਤਾਂ ਸਗੋਂ ਸੌਖੀ ਪੈ ਗਈ।
ਬਾਜਰੇ ਦੋਹਾਂ ਦੀ ਹੁੰਦੀ ਆ।
ਕਿਉਂਕਿ ਇਹ ਹੱਥ ਨਾਲ ਹੀ ਕੰਮ ਕਰਦੀ ਆ ਖੱਬੇ ਨਾਲ।
ਉਹ ਹਾਂ, ਇਹਦਾ ਉਹ ਇਹਦੇ ਨਾ ਇਹ ਹੈ ਖੱਬੂ ਆ ਨਾ, ਜਿਹਦੇ ਕਰਕੇ ਇਹਦਾ ਖੱਬਾ ਹੱਥ ਭਾਰੀ ਆ। ਉਹ ਨਹੀਂ, ਸੱਚੀ ਹੋ ਜੀ।
ਟੁੱਟੀ ਪਾ ਲਈ, ਟੁੱਟੀ ਪਾ ਲਈ।
ਵੀਰ ਜੀ ਆ, ਅਰੇ ਮੈਂ ਤੈਨੂੰ ਟਾਟ ਕੇ ਮਾਰਦਾ, ਐਵੇਂ ਹੀ ਮਾਰਦਾ।
ਲੈ ਟੁੱਟੀ ਪਾ ਲਈ, ਲੈ ਟੁੱਟੀ ਨਹੀਂ।
ਦੇਖ ਲਓ ਬਈ, ਖੱਟ ਗੱਲ ਆ। ਨਾ ਨਾ ਨਾ, ਨਹੀਂ ਆ।
ਨਾ ਨਾ ਨਾ, ਨਹੀਂ, ਮੈਨੂੰ ਤੁਹਾਡਾ ਸਮਝ ਨਹੀਂ ਲੱਗਦਾ। ਉਧਰ ਦੋ ਜਣੀਆਂ ਉਹ ਬੋਲੀ ਜਾਂਦੀਆਂ, ਤੁਸੀਂ ਉਹਨਾਂ ਨੂੰ ਦੇਖਦੇ ਵੀ ਉਹ ਗੱਲ ਕਿਆ ਕਰਦੀਆਂ। ਬਲੌਗ ਦੇ ਵਿੱਚ ਗਾਏ ਪੈ ਰਿਹਾ, ਨਾ ਉਹਨਾਂ ਦੀ ਗੱਲ ਸਮਝ ਆ ਰਹੀ, ਨਾ ਤੁਹਾਡੀ ਸਮਝ ਆ ਰਹੀ।
ਚੁੱਪ ਕਰ ਜੋ, ਵਿੱਕੀ ਖਿੱਚਦਾ।
ਉਹ ਟਾਈਮਿੰਗ ਤੁਹਾਨੂੰ ਹਮੇਸ਼ਾ ਇੰਨਾ ਟਾਈਮ ਹੋ ਗਿਆ ਤੁਹਾਨੂੰ ਬਲੌਗ ਬਣਾਉਂਦੀਆਂ ਨੂੰ, ਇਹ ਨਹੀਂ ਸੋਚਦੇ ਵੀ ਜਦ ਉਧਰ ਕੈਮਰਾ ਚੱਲਦਾ ਉਹ ਬੋਲਦੀ ਤਾਂ ਤੁਸੀਂ ਵਿੱਚ ਬੋਲੋ।
ਸੌਰੀ ਜੀ, ਡਾਇਰੈਕਟਰ
ਪਤੀ ਲਗਾ ਦਿਆ।
ਪਤੀ ਲਗਾ ਦਿਆ।
ਮੱਥੇ ਤੇ।
ਇਹਨਾਂ ਨੇ ਸੰਧੂਰ ਦਾ ਨਾਮ ਪਤੀ ਰੱਖਿਆ ਵਾ ਜੀ, ਪਤੀ ਲਗਾ ਦਿਆ।
ਨਹੀਂ, ਇਹ ਪਤੀ ਦੇ ਨਾਮ ਦਾ ਹੀ ਹੁੰਦਾ ਫਿਰ, ਪਤੀ ਲਗਾ
ਨਹੀਂ, ਉਦਣ ਕਹਿੰਦੇ ਆ ਪਤੀ ਵੀ ਲੈਣਾ, ਉੱਥੇ ਸਮਾਨ ਲੈਂਦੀਆਂ ਲੈਂਦੀਆਂ, ਮੈਂ ਕਿਹਾ ਪਤੀ ਲੈਣਾ ਕਿਆ ਚੱਕਰ, ਕਹਿੰਦੇ ਅਸੀਂ ਸੰਧੂਰ ਦਾ ਨਾਮ ਪਤੀ।
ਇਹ ਕਿੱਥੇ ਭਈਆ ਰਾਣੀ ਬਣ ਗਈ।
ਨਹੀਂ, ਮੈਂ ਇੱਕ ਵੀਡੀਓ 'ਚ ਦੇਖਿਆ, ਮੇਰੇ ਤਾਂ ਜ਼ਿਆਦਾ ਹਾਸੀ ਆ ਗਈ। ਉਹ ਕਹਿੰਦੀ ਜ਼ਿਆਦਾ ਨਾ ਲੜ, ਪੱਤੀ ਮਟੇ ਦੂੰ।
ਨੂਰ, ਇੱਧਰ ਇਹ ਸੁਣਦੇ ਤੈਨੂੰ?
ਨੂਰੂ।
ਇੱਧਰ ਆ ਜਾਣੀ, ਮੈਂ ਆ ਗਈ ਫਿਰ ਮੈਂ ਆ।
ਨੂਰ, ਮੈਂ ਤੇਰੇ ਕੋਲੇ ਹੀ ਆ, ਖੱਬੇ ਹੱਥ ਦੀ ਬਾਤ ਕਿਆ ਕਰਦੀ ਹੈ।
ਬਸ
ਮਹਿੰਦੀ ਲਗਾ ਕੇ ਰੱਖਣਾ।
ਲੈ।
ਇਹ ਹੁੰਦਾ ਸ਼ਗਨ ਆ ਭਾਈ ਬਸ, ਕਿਉਂਕਿ ਮਹਿੰਦੀ ਤਾਂ ਪਹਿਲਾਂ ਲੱਗੀ ਵੀ ਹੋਆ। ਚਲੋ ਸ਼ਗਨ ਬਿਹਾਰ ਪੂਰਾ ਕਰੀਦਾ।
ਹਾਂ।
ਮਹਿੰਦੀ ਤਾਂ ਪਹਿਲਾਂ ਬਹੁਤ ਵਧੀਆ ਗੂੜੀ ਚੜੀ ਵੀ ਐ ਨਾ।
ਰਵਿੰਦਰ ਲਿਖ ਦਵਾਂ ਟੇਢਾ ਮੇਢਾ ਜਿਹਾ ਆ ਰਿਹਾ।
ਨਹੀਂ ਦੀਦੀ, ਇਹਦੇ ਪਰ ਨਾ ਲਿਖੀ, ਖਰਾਬ ਹੋ ਜੂ ਡਿਜ਼ਾਈਨ।
ਇਹ ਡਿਜ਼ਾਈਨ ਦਿਖ ਰਿਹਾ।
ਆ ਦੇਖ, ਇੱਥੇ ਲਿਖ ਆ।
Design design.
ਦੇਖੋ, ਹੁਣ ਲਿਖੂਗੀ ਦੀਦੀ। ਮੈਂ ਜਗ੍ਹਾ ਛਡਵਾਈ ਦੀ ਭਾਈ ਤੇ ਹੋਰ ਲਿਖਣਾ ਭੁੱਲ ਗਏ।
ਕੱਲਾ ਆਰ ਲਿਖੋ ਜੀ, ਇੰਨਾ ਹੀ ਬਹੁਤ ਆ।
ਆਰ ਲਿਖ ਦੇ ਦੀਦੀ, ਆਰ ਲਿਖ।
ਲੈ ਭਾਈ।
ਹੁਣ ਤਾਂ ਸੌਖੀ ਲੱਭ ਜਾਣੀ ਸੀ।
ਨਹੀਂ ਨਹੀਂ, ਹੁਣ ਤਾਂ ਹੁਣ ਨਹੀਂ, ਵਿਆਹ ਨੂੰ ਲੁਕੋਏ ਤੇ ਨੇ ਅੱਖਰ ਸਾਰੇ।
ਹੁਣ ਵੀ ਸੌਖਾ ਜੇ ਕਹੂਗੀ ਟੋਲ ਮੇਰੇ ਪਿੱਛੇ ਲੱਭ ਜਾਣਾ ਛੇਤੀ।
ਵਿਆਹ ਨੂੰ ਤਾਂ ਪੂਰਾ ਰਵਿੰਦਰ ਔਜਲਾ ਲਿਖਾਇਆ ਦਾ, ਰਵਿੰਦਰ ਸਿੰਘ।
ਲਵਿੰਦਰ ਡਾਕੂ।
ਦੇਖੀ ਕਿਵੇਂ ਫੜਦੀ ਆ ਆਹ, ਦੀਦੀ। ਆਏ।
ਮੈਂ ਕਰਕੇ ਬਾਤ ਦੇ।
ਇਹ ਬਸ ਕਰ ਦੀਦੀ, ਜਿਵੇਂ ਘਸੌੜੇ ਲੱਗੇ ਹੁੰਦੇ ਆ।
ਉਹ ਚੱਲ ਇਹ ਤਾਂ ਧੋਏ ਲੈਣੇ ਜੈਸਮੀਨ, ਹੁਣ ਇਹ ਤਾਂ ਧੋਏ ਹੋ ਜਾਣਾ।
ਫੇਰ ਵੀ।
ਕੋਈ ਨਹੀਂ, ਸ਼ਗਨ।
ਵੀ ਕਿਸੇ ਨੇ ਸ਼ਗਨ ਕਰਾਉਣਾ।
ਬਸ ਜੀ।
ਸ਼ਗਨ ਹੋ ਗਿਆ ਬਸ।
ਆਹ ਕੁੜੀ ਨੇ ਨਾ ਮੇਰੀ ਚੱਪਲਾਂ ਹੇਠਾਂ ਮਾਰਤੀ। ਬਸ ਹੁਣ ਹੋ ਗਿਆ।
ਕਾਦੇ ਬਣੇ ਪਿਆ ਹੈ। ਟੋਕਰੀ ਇੱਧਰ ਤੇ ਉੱਧਰ, ਉੱਧਰ ਤੇ ਇੱਧਰ।
ਨਹੀਂ, ਲਾਪਰੀ ਤੇ ਕਹਿੰਦੀ ਮੇਰਾ ਮੂੰਹ ਮਿੱਠਾ ਕਰਾਉਣਾ ਭੁੱਲ ਗਈ।
ਜੈਸਮੀਨ ਦਾ ਮੂੰਹ ਮਿੱਠਾ ਕਰਾਉਣਾ। ਮੰਮੀ ਨੇ ਟੋਕਰੀ ਫੜਾਤੀ, ਕਹਿੰਦੀ ਮੈਂ ਕਰਾ ਦੇ। ਲੈ ਜੈਸਮੀਨ ਟੋਕਰੀ ਨੂੰ।
ਥੋੜਾ ਜਿਹਾ ਦੇ ਦੇ।
ਲੱਡੂ ਬਹੁਤ ਸਵਾਦ ਆ, ਤਾਜ਼ੇ ਬਣੇ ਵੇ ਜਮੀ ਐਨ।
ਲੈ ਸੰਦੀਪ।
ਖਾ ਲਾ, ਖਾ ਲਾ, ਖਾ ਲਾ, ਤੂੰ ਵੀ ਖਾ ਲਾ।
ਨਾ ਬਸ ਨਹੀਂ।
ਸਾਰਿਆਂ ਦਾ ਮੂੰਹ ਮਿੱਠਾ ਕਰਾ ਦੇ ਹੁਣ ਪੱਧਰ ਤੇ ਸਾਰਿਆਂ ਨੂੰ ਸਵਾਦ ਦਿਖਾ ਦੇ ਵੀ ਕਿਹੇ ਜਿਹਾ ਲੱਡੂ। ਫਾਡੀਆਂ ਨੂੰ ਗੱਫੇ ਜਾਂ ਧੱਫੇ।
ਹਾਂ।
ਉਹਨਾਂ ਨੂੰ ਦੇ ਦੇ, ਜਿਹੜਾ ਬਾਕੀ ਬਚ ਗਿਆ ਮੇਰੇ ਨੂੰ ਬਣਾ ਲਈ।
ਸਹੀ
ਬਸ ਮੈਂ ਦਿਖਦਾ ਹੀ, ਮੈਂ ਠੀਕ ਹਾਂ।
ਬਸ।
ਵੀ ਸਾਰੇ
ਵੀ ਵਿੱਕੀ ਕਹਿੰਦਾ ਕਾਤੇ ਆ।
ਦੇ ਕੇ ਚਾਚੇ ਨੂੰ ਪਹਿਲਾਂ।
ਨਾ ਨਾ।
ਚੱਲ।
ਫਾਡੀਆਂ ਨੂੰ ਗੱਫੇ ਜਾਂ ਧੱਫੇ।
ਫਾਡੀਆਂ ਨੂੰ ਗੱਫੇ।
ਆਏ ਹਾਏ ਨੀ, ਸਾਰਾ ਹੀ ਲੈ ਗਈ।
ਉਹ ਕਹਿੰਦੀ ਮੈਂ ਨਹੀਂ ਨਾ ਨਾ।
ਜੋ ਆ ਗਿਆ ਸੋ ਕਿਸਮਤ।
ਨਾ ਭਾਈ, 7 ਕਿਲੋ ਦਿੱਤੇ, ਹੁਣੇ ਬਹਿ ਕੇ ਖਾ ਲਵਾਂ।
ਇਹ ਵੰਡਣੇ ਅਸੀਂ, ਇਹ ਆਪਣੇ ਕੋਲ ਨਹੀਂ ਰੱਖਣੇ।
ਆ ਤਾਂ ਹੈਗਾ ਭੈਣ ਜੀ
ਮੋਂਕੂ ਦਾ।
ਮੰਕੂ ਦਾ।
ਆ ਹੈਗਾ ਤੁਹਾਡਾ ਸੂਟ।
ਅਰਬੀ ਖੇਚਲਾ ਕੱਟੀ ਆ।
ਕੁਛ ਨਹੀਂ ਖੇਚਲਾ ਆ ਵੀਰ ਜੀ ਦਾ।
ਦੋਵਾਂ ਨੇ ਕਰ ਦਿੱਤਾ ਨਹੀਂ ਕਾਹਨੂੰ ਉਹ ਕਰ।
ਆਹ ਲਵਪ੍ਰੀਤ ਦਾ ਤੇ ਬੰਟੀ ਦਾ ਸੂਟ ਆ ਰਵਿੰਦਰ ਦਾ, ਆ ਦੋ ਜਸਮੀਨ ਦੇ।
ਉਹ ਇੱਕ ਸੁੰਨੇ ਨਾਲ ਤੌਲੀਆ ਲਾਤਾ ਸੀ।
ਫਿਰ ਐ ਨਾ ਵੀ
ਕੰਮ ਕਰ ਜ਼ਿਆਦਾ ਹੀ ਦਿੱਤਾ ਜੀ ਤੁਸੀਂ ਵੈਸੇ ਇੰਨਾ।
ਉਹ ਚੱਲ ਕੋਈ ਨਹੀਂ।
ਨਹੀਂ।
ਚੂੜੀਆਂ ਲਿਆਈ ਮੈਂ।
ਹਾਂ, ਉਹ
ਹਾਂ, ਉਹ ਰਹਿ ਗਈਆਂ ਚੂੜੀਆਂ ਦੀਆਂ ਨਾ। ਹੁਣ ਤੂੰ ਪਾਈ ਚੱਲ, ਪਹਿਲਾਂ ਉਹ ਪਾਈ ਗਈ ਲਵਪ੍ਰੀਤ, ਹੁਣ ਤੂੰ ਪਾਈ ਇਹ ਚੂੜੀਆਂ। ਉਹਦੇ ਚ ਹੈਗੀਆਂ ਦਰਜਣਾ ਜੀ।
ਚਾਰ ਦਰਜਣਾ ਲੈ ਕੇ
ਚਾਰ ਦਰਜਣਾ, ਦੋ ਦਰਜਣਾ ਲਵਪ੍ਰੀਤ ਦੀਆਂ, ਦੋ ਜੈਸਮੀਨ ਦੀਆਂ। ਜਿੱਕਣਾ ਮਰਜ਼ੀ, ਚਾਹੇ ਹਰੀਆਂ ਪਾ ਲਓ, ਚਾਹੇ ਲਾਲ ਪਾ ਲਓ।
ਹਾਂ, ਉਹ ਇਹਨਾਂ ਦਾ ਆਪਣਾ ਮੈਟਰ।
ਉਹ ਤੁਹਾਡਾ ਆਪਣਾ। ਹਾਂ, ਇੱਕਣਾ ਸੈੱਟ ਬਣਾ ਕੇ ਪਾਉਣਾ, ਇੱਕਣਾ ਸੈੱਟ ਬਣਾ ਕੇ।
ਹੂੰ। ਆ ਇੱਧਰ ਤਾਂ ਨਿਆਣਾ ਹੀ ਰਹਿੰਦਾ ਇੱਧਰ ਵਾਲੀ।
ਚੱਲ ਬਸ, ਕਾਹਨੂੰ ਖੋਲਦੀਆਂ ਨੂੰ? ਚੂੜੇ ਹੀ ਇਹਦੇ ਵਿੱਚ, ਹੋਰ ਤਾਂ ਕੁਛ ਨਹੀਂ।
ਨਿਕਲ ਗਈਆਂ।
ਨਿਕਲ ਗਈਆਂ ਕਿੱਧਰ ਨੂੰ?
ਉਹ ਵਿੱਚ
ਉਹ ਤਾਂ ਡੱਬੇ ਚੋਂ ਨਿਕਲ ਗਿਆ ਨਾਲ।
ਪਹਿਲਾਂ ਕਿਤੇ ਕੱਢੀਆਂ।
ਮਾਸੀ ਪਾ ਦੇ ਮੇਰੇ ਤੇ ਦੀਦੀ ਦੇ।
ਮੰਮੀ ਮੈਨੂੰ
ਦੋ ਦੋ ਪਾ ਦੇ।
ਮੇਰੇ ਮਾਸੀ ਖਾਸੀਆਂ ਪਾ ਦੇ, ਮੈਨੂੰ ਸ਼ੌਂਕ ਆ।
ਕਿਉਂਕਿ ਫਿਰ ਰਾਤ ਨੂੰ ਜਿੰਨੀਆਂ ਜ਼ਿਆਦਾ ਛਣਕਣਗੀਆਂ ਉਨੇ ਨਿਆਣੇ ਉੱਠਣੇ।
ਆਏ ਆਏ ਖੜਕਾਉ ਮੇਰੇ
ਇਹ ਵੀ ਪੰਗਾ ਭਾਈ, ਹਾਂ ਨਿਆਣੇ ਉੱਠ ਜਾਣੇ ਜਦੇ।
ਪਾਣੀ ਇਹਦੇ ਤੇ ਤੂੰ ਆਪਣੇ ਹੱਥ ਨਾਲ ਹੀ
ਆਪਣੇ ਹੱਥ ਗਲੇ ਵਧੀਆ ਪੈਂਦੀਆਂ ਜੀ ਇਹ ਕੰਚ ਦੀਆਂ।
ਪਾ ਦੇ ਦੀਦੀ ਦੇ।
ਸਾਬਣ ਨਹੀਂ ਪਾਉਂਗੀ।
ਸਾਬਣ ਲਾ ਲਓ, ਤੇਲ ਲਾ ਲਓ, ਨਹੀਂ ਮਾੜਾ ਜਿਹਾ ਸਰੋਂ ਦਾ।
ਸਾਬਣ ਨਾ ਪਾ ਲਈ।
ਮਾਸੀ ਮੇਰੀਆਂ
ਸਰੋਂ ਦਾ ਤੇਲ ਇੱਧਰ ਆ, ਸਾਬਣ ਉੱਧਰ ਆ। ਦੇਖਦੇ ਕਿੱਧਰ ਜਾਂਦਾ।
ਮਤਲਬ ਉੱਠ ਕੇ ਹੀ ਜਾਣਾ ਪੈਣਾ।
ਨਹੀਂ, ਮੈਂ ਲੋਸ਼ਨ ਲਿਆ ਦਿੰਦੀ।
ਨਾ
ਨਾ ਨਾ, ਕੋਈ ਨਹੀਂ ਮੰਮੀ, ਹੁਣ ਕਿਆ ਕਾਲੀ ਆ ਜੀ, ਕੋਈ ਨਹੀਂ, ਘਰਾਂ ਜਾ ਕੇ ਪਾ ਲੂੰਗੇ ਉੱਥੇ।
ਨਾ, ਉਰੀ ਪਾ ਕੇ ਆਂਦੀ ਮੈਂ।
ਲੈ ਦੱਸ।
ਪੇਕਿਆਂ ਤੋਂ ਮਿਲੀ ਆ ਚੀਜ਼, ਘਰ ਕਿਤੇ ਪਾ ਲਓ।
ਤਾਂ ਸਾਬਣ।
ਬੱਲੇ ਮਾਸੀ, ਇੰਨੀਆਂ ਇਕੱਠੀਆਂ ਪੈ ਜੂਗੀਆਂ ਜੀ।
ਮਾਸੀ ਤੁਸੀਂ ਵੀ ਲੋਸ਼ਨ ਹੀ ਲਾ ਲਓ ਜੀ।
ਤੇਰੇ ਨਾਂ ਪਾਏ ਸਹੀ, ਭਾਈ ਨੇ ਐਂ ਪਾਇਆ।
ਉਹ ਪਾਇਆ ਤਾਂ ਹੈ ਤਾਂ ਥੋੜਾ ਜਿਹਾ ਇਹਨੂੰ ਵਧੀਆ ਕਰਕੇ ਪਾਇਆ ਤਾਂ।
ਮੰਮੀ ਲੈਣ ਗਈ ਹੈ ਲੋਸ਼ਨ।
ਮਾਸੀ ਜੀ ਨੂੰ ਜਾਣ ਕੇ ਤੰਗ ਕਰਦੀ ਇਹ। ਚਲੋ ਠੀਕ ਆ ਜੀ ਫਿਰ। ਮੈਂ ਆਹ ਵਧੀਆ ਕੰਮ ਆ ਵੈਸੇ, ਸੀਸਾ ਹਨਾ ਪਰਾਂਦੇ ਦੇ ਵਿੱਚ ਦੇਖਣੇ ਨੂੰ ਹੈ, ਸੀਸਾ ਵੀ ਖਾਸਾ ਬੜਾ।
ਕੰਮ ਦਿੰਦਾ ਇਹ।
ਹਾਂ, ਇਹ ਵੀ ਕੰਮ ਠੀਕ ਆ।
ਸੀਸੇ ਵੀ ਲੱਗੇ ਹੋਏ ਆ।
ਜੀ ਦੇਖ।
ਸੋਹਣੀ ਲੱਗਦੀ ਆ।
ਹਾਂ, ਠੀਕ ਆ। ਚਲੋ ਠੀਕ ਆ ਜੀ, ਮਿਲਦੇ ਫਿਰ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।